ਕੰਮ ਤਾਂ ਨਾ ਸਾਰਾ ਦਿਨ ਮੁੱਕਦੇ ਨਹੀਂ ਆ। ਇੱਕ ਤਾਂ ਕੱਪੜੇ ਜਿਹੜੇ ਆ ਨਾ, ਇਹ ਵੀ ਸੁੱਕਦੇ ਨਹੀਂ ਹੈਗੇ ਤੇ ਬੰਦਾ ਕਰੇ ਕੀ? ਫਿਰ ਇਦਾਂ ਹੀ ਲਾ ਕੇ ਤੇ ਅੰਦਰ ਪਾਉਣੇ ਪੈਣੇ ਮੈਨੂੰ।
ਗੁਰਪ੍ਰੀਤ, ਧੋਤੇ ਗਏ ਕੱਪੜੇ ਸਾਰੇ?
ਹਾਂਜੀ ਦੀ ਹਾਂਜੀ, ਧੋਤੇ ਗਏ।
ਬਾਕੀ ਦੂਜੇ ਹੋਰ ਜਿਹੜੇ ਸੀ?
ਉਹ ਉਧਰ ਦੂਜੀ ਰਾਤ ਤੇ ਪਾਤੇ ਮੈਂ।
ਅੱਛਾ ਅੱਛਾ, ਉਧਰ ਪਾਤੇ ਆ।
ਹਾਂ, ਕੁਛ ਉੱਪਰ ਪਾ ਆਈ ਆ।
ਠੀਕ ਆ। ਬੀਬੀ ਕਿੱਥੇ ਚਲ ਜਾਂਦੀ? ਲੈ ਵੀ ਅੱਗੇ ਚੰਗਾ ਭਲਾ ਅਸੀਂ ਉਹਨੂੰ ਦੱਸਣਾ ਤੇ ਉਹਨੇ ਸਾਨੂੰ ਦੱਸਣਾ ਕੋਈ ਕੰਮ ਹੋਣਾ, ਹੁਣ ਮਿੰਟ ਚੋਂ ਦੀ ਨਿਕਲ ਜਾਂਦੀ ਕਿਸੇ ਪਾਸੇ।
ਦੀਦੀ, ਕੱਲ ਤੇ ਮੰਮੀ ਨਾ ਮੈਨੂੰ ਦੱਸ ਕੇ ਗਏ ਸੀਗੇ।
ਅੱਛਾ।
ਤੇ ਅੱਜ ਨਹੀਂ ਮੈਨੂੰ ਦੱਸ ਕੇ ਗਿਆ ਕਿਤੇ। ਇੱਥੇ ਲਾਗੇ ਬੰਨੇ ਕਿਤੇ ਹੋਣੇ, ਜੇ ਕਿਸੇ ਦੇ ਘਰ ਗਏ ਹੁੰਦੇ ਫਿਰ ਉਹਨਾਂ ਨੂੰ ਦੱਸ ਕੇ ਜਾਣਾ ਸੀ।
ਮੈਂ ਜਾਣਾ ਸੀ ਜੋਤੀ ਕੇ ਘਰ ਤੇ ਮੁੜ ਕੇ ਮੈਂ ਕਿਹਾ ਬੀਬੀ ਨੇ ਆਖਣਾ ਵਾ ਵੀ ਮੈਨੂੰ ਦੱਸ ਕੇ ਨਹੀਂ ਗਈ।
ਪਰ ਤੁਸੀਂ ਕੀ ਕਰਨ ਜਾਣਾ ਜੋਤੀ ਘਰ?
ਹਾਏ, ਕੋਈ ਕੰਮ ਹੀ ਹੋਊਗਾ ਜੋਤੀ ਘਰ ਜਿਹੜਾ ਜਾਣਾ ਵਾ। ਮੈਂ ਕਿਹੜਾ ਵੀ ਵਿਹਲੀਆਂ ਖਾਣ ਚੱਲੀ ਜਾਂ ਮੈਂ ਚਾਹ ਪੀਣ ਚੱਲੀ ਆ। ਤੂੰ ਏਦਾਂ ਕਰ ਲੈ, ਜੇ ਤੇ ਲੀੜੇ ਹੁਣ ਸਾਰੇ ਧੁੱਪ ਗਏ ਤੇ ਸਾਰਾ ਘਰ ਦਾ ਕੰਮ ਕਰਕੇ ਨਾ ਤੇ ਅੱਜ ਧਾਰਾਂ ਦਾ ਰੁੱਖ ਕਰ ਲਵੀਂ, ਕੱਢ ਹੀ ਲਵੀਂ। ਗੱਲ ਕਾਹਦੀ ਰੋਕ ਕੀ ਕਰਨਾ, ਮੈਨੂੰ ਵੇਲਾ ਕੁ ਵੇਲਾ ਹੋ ਸਕਦਾ, ਤਕਾਲਾਂ ਤੇ ਪੈ ਹੀ ਗਈਆਂ ਅੱਜ ਦੀਆਂ।
ਨਹੀਂ, ਕੰਮ ਕੀ ਹੈ ਜੋਤੀ ਘਰ?
ਹਾਏ, ਕੰਮ ਹੁਣ ਤੈਨੂੰ ਮੈਂ ਸਾਰਾ ਇੱਥੇ ਲਿਖ ਕੇ ਦੇ ਦਾਂ? ਕੰਮ ਕੋਈ ਜ਼ਰੂਰੀ ਹੋਊਗਾ, ਤੂੰ ਕੀ ਕਹਿਣਾ ਕੰਮ ਨੂੰ?
ਜੇ ਦੀਦੀ ਏਡਾ ਹੀ ਇਹ ਕੰਮ ਜ਼ਰੂਰੀ ਆ ਤੇ ਤੁਸੀਂ ਏਦਾਂ ਕਰੋ, ਧਾਰਾ ਤੁਸੀਂ ਕੱਢ ਲਿਓ ਤੇ ਕੰਮ ਮੈਨੂੰ ਦੱਸ ਦਿਓ, ਮੈਂ ਕਰ ਆਉਂਦੀ ਹਾਂ।
ਅੱਛਾ, ਤੂੰ ਸਾਰੇ ਕੰਮ ਕਰ ਲੇਂਗੀ? ਲੋਕਾਂ ਨੇ ਪਤਾ ਕੀ ਆਖਣਾ ਵਾ? ਸੱਸ ਤੇ ਜਠਾਣੀ ਘਰ ਵਾ ਤੇ ਇਹ ਵਾਵਾ ਗਲੀਆਂ 'ਚ ਤੁਰੀ ਫਿਰਦੀ ਆ। ਤੂੰ ਨਵਾਂ ਤਾਜ਼ਾ ਕੱਢਣਾ ਘਰ ਦਾ ਕੋਈ?
ਤੇ ਲੈ ਤਾਂ ਕੀ ਹੋਇਆ ਦੀਦੀ? ਤੁਸੀਂ ਤੁਹਾਨੂੰ ਇਹ ਆ ਵੀ ਅਹ ਧਾਰੇ ਕੱਢ ਲੂਗੀ ਜਾਂ ਕਿੱਦਾਂ, ਕੰਮ ਰੋਜ਼ ਤੁਸੀਂ ਮੇਰੇ ਸਿਰ ਤੇ ਸੁੱਟ ਕੇ ਤੇ ਆਪ ਚਲ ਜਾਂਦੇ ਆ। ਕੱਲ ਵੀ ਤੁਸੀਂ ਮਨਪ੍ਰੀਤ ਘਰ ਗਏ, ਸਾਰਾ ਕੰਮ ਹੋ ਗਿਆ, ਤੁਸੀਂ ਫੇਰ ਆਏ ਆ। ਇਹਨੂੰ ਬਿਹਤਰ ਨਹੀਂ ਮੈਂ ਫਿਰ ਜਿਹੜਾ ਜੋਤੀ ਘਰ ਕੰਮ ਕਰਕੇ ਆਉਣਾ ਮੈਂ ਕਰ ਆਉਂਦੀ ਹਾਂ।
ਪੈਸੇ ਲੈਣ ਜਾਣਾ ਜੋਤੀ ਘਰ, ਜਾਂ ਤੂੰ ਜਾ ਕੇ ਫਿਰ ਲੈ ਆ। ਅਜੇ ਤੇ ਮੈਂ ਜਾ ਕੇ ਪੁੱਛਣੇ ਆ, ਪਤਾ ਨਹੀਂ ਅਗਲੀ ਨੇ ਦੇਣੇ ਆ ਕਿ ਨਹੀਂ ਦੇਣੇ, ਕੀ ਕਹਿਣਾ। ਤੂੰ ਮੈਨੂੰ ਅੱਗੋਂ ਹੀ ਡੱਕਾਂ ਪਾ ਦਿਆ ਕਰ, ਚੰਗਾ?
ਨਹੀਂ, ਜੋਤੀ ਘਰੋਂ ਪੈਸੇ ਕਾਹਤੋਂ ਪੁੱਛਣੇ ਆ? ਜਦੋਂ ਆਪਣੇ ਘਰ ਪੈਸੇ ਹੈਗੇ ਤੇ ਫਿਰ ਜੋਤੀ ਘਰੋਂ ਕਿਉਂ ਪੁੱਛਣਗੇ?
ਚੱਲ ਲਿਆ ਦੇ ਮੈਨੂੰ ਰੁਪਈਆ ਵੀਹ ਹਜ਼ਾਰ ਫੜਾ।
ਲੈ ਮੈਂ ਕਿਉਂ ਫੜਾਉਣੇ ਆ?
ਹੈਗੇ ਘਰ ਪੈਸੇ?
ਤੁਸੀਂ ਭਾਜੀ ਤੋਂ ਲਓ ਤੇ ਭਾਜੀ ਕੋਲ ਪੈਸੇ ਹੈਗੇ ਹੀ ਆ।
ਭਾਜੀ ਆਂਦਾ ਹੈ ਨਹੀਂ ਮੇਰੇ ਕੋਲ ਪੈਸੇ। ਹੁਣ ਮੈਨੂੰ ਤਾਂ ਕਈ ਥਾਈਂ ਲੋੜ ਵਾ, ਕਿਸੇ ਨੇ ਸੌ ਦੇਣਾ, ਕਿਸੇ ਨੇ ਦੋ ਸੌ ਦੇਣਾ, ਤੇ ਅਸੀਂ ਤੇ ਪੰਜ ਪੰਜ ਸੌ ਰੁਪਈਆ ਦੇਣਾ ਜਿੱਥੇ ਦੇਣਾ, ਤੇ ਸੌ ਸੌ ਰੁਪਈਆ ਕਰਨਾ ਵਾਰਨਾ।
ਅੱਛਾ, ਤੁਸੀਂ ਵਿਆਹ ਦੀ ਗੱਲ ਕਰਦੇ ਪਏ ਵਾਂ।
ਤੇ ਹੋਰ ਮੈਂ ਕੀ ਘੋੜੀਆਂ ਗਾਉਣ ਡਈ ਆ?
ਤੇ ਲੈ ਉਹ ਤੇ ਭਾਜੀ ਦੇ ਕੇ ਹੀ ਤੋਰਨਗੇ ਤੁਹਾਨੂੰ ਪੈਸੇ, ਜੇ ਪੰਜ ਪੰਜ ਸੌ ਦੇਣਾ ਭਾਵੇਂ ਹਜ਼ਾਰ ਹਜ਼ਾਰ ਦਿਓ ਤੁਸੀਂ ਤੇ ਦੇਣਗੇ ਤੁਹਾਨੂੰ।
ਨੀ ਭੈਣੇ, ਤੂੰ ਮੇਰੇ ਸਾਰੇ ਪੋਤਰੇ ਫੋਲਣੇ ਆ? ਕਈ ਥਾਈਂ ਮੈਨੂੰ ਵੱਧ ਘੱਟ ਦੀ ਵੀ ਕਿਤੇ ਲੋੜ ਪੈ ਸਕਦੀ ਆ। ਤੂੰ ਦੱਸ ਹੱਦ ਕਰੀ ਜਾਨੀ ਆ। ਜੇ ਤੁਸੀਂ ਤਨਖਾਹਾਂ ਵਾਲੇ ਹੋ ਗਏ ਆ ਤੇ ਇਹਦਾ ਮਤਲਬ ਕਿ ਸਾਰਿਆਂ ਕੋਲ ਹੀ ਪੈਸੇ ਨੱਪੇ ਆ। ਤੁਸੀਂ ਤੇ ਫਿਰ ਗੰਢੇ ਜੇ।
ਦੀਦੀ, ਨੱਪੇ ਤੇ ਫਿਰ ਤੁਸੀਂ ਆ ਜਿਹੜੇ ਵਿਆਜੀ ਦਿੰਦੇ ਆ।
ਤੁਸੀਂ ਹੁਣ ਸਾਰੀ ਉਮਰ ਗੱਲ ਹੀ ਨਹੀਂ ਛੱਡਣੀ ਵਿਆਜੀ ਦੇਣ ਵਾਲਿਆਂ ਵਾਲੀ ਗੱਲ। ਤੁਹਾਨੂੰ ਪਤਾ ਹੀ ਆ ਵਿਆਜੀ ਮਗਰੋਂ ਤੋੜੀ ਕੀ ਆਂਦੇ ਦੇ, ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਮਨਪ੍ਰੀਤ ਨੇ ਚਲਾਕ ਚਲਾਕੀ ਕਰਕੇ ਤੇ ਸਾਡੇ ਘਰ ਲੜਾਈ ਪਾਤੀ, ਨਾਲੇ ਉਹਨੇ ਆਪਣਾ ਟਾਈਮ ਸਾਰ ਲਿਆ ਤੇ ਨਾਲੇ ਸਾਡੇ ਘਰ ਕਲਾ ਪਾਤੀ ਉਹਨੇ।
ਜੇ ਦੀਦੀ ਮਨਪ੍ਰੀਤ ਨੇ ਚਲਾਕੀ ਕੀਤੀ ਹੁੰਦੀ ਨਾ ਤੇ ਫਿਰ ਤੁਸੀਂ ਕੱਲ ਉਹਦੇ ਘਰ ਨਾ ਜਾਂਦੇ।
ਚਲਾਕੀਆਂ ਤੁਸੀਂ ਰਲ ਮਿਲ ਕੇ ਹੀ ਕਰਦੀਆਂ।
ਰਲ ਮਿਲ ਕੇ ਨਹੀਂ ਕਰਦੀਆਂ ਉਹ। ਚੱਲ ਫੇਰ ਵੀ ਮੈਂ ਤੇ ਬੀਬੀ ਨੂੰ ਵੇਖਣ ਦਾ ਕਰਕੇ ਚੱਲ ਗਈ, ਮੈਂ ਕਿਹੜੀ ਤੁਰੀ ਸੀ ਮਨਪ੍ਰੀਤ ਦੇ ਘਰ? ਕਦੀ ਗਈ ਅੱਜ ਤੱਕ? ਮੈਨੂੰ ਦੱਸ ਦੇ ਕਿੱਦਣ ਮੈਂ ਗਈ ਮਨਪ੍ਰੀਤ ਦੇ ਘਰ? ਅਜੇ ਫੇਰ ਵੀ ਚੰਗਾ ਭੈਣਾ, ਹੁਣ ਤੈਨੂੰ ਦੱਸ ਕੇ ਜਾਇਆ ਕਰਾਂਗੇ, ਰਜਿਸਟਰ ਲਾ ਲਾ, ਜਦੋਂ ਬਾਹਰ ਨਿਕਲਿਆ ਕਰਾਂਗੇ ਨਾ ਹਾਜ਼ਰੀ ਲਾ ਕੇ ਬਾਹਰ ਨਿਕਲਿਆ ਕਰਾਂਗੇ, ਤੇ ਆਉਣ ਲੱਗਿਆ ਫੇਰ ਲਵਾਇਆ ਕਰੀ ਹਾਜ਼ਰੀ ਵੀ ਕਿੰਨੇ ਚਿਰਾਂ ਬਾਅਦ ਕੋਈ ਆਇਆ ਵਾ।
ਤੇ ਮੈਨੂੰ ਕਿਹੜਾ ਦੱਸ ਕੇ ਕਿਸੇ ਨੇ ਜਾਣਾ ਹੁੰਦਾ ਵਾ। ਦੀ ਜਿਹੜਾ ਸਾਡੇ ਘਰ ਦਾ ਹਿਸਾਬ ਹੋ ਗਿਆ ਨਾ, ਮੈਨੂੰ ਲੱਗਦਾ ਰਜਿਸਟਰ ਲਾਉਣੇ ਪੈਣੇ ਆ।
ਲਾ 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 ਭੈਣਾ, ਬੰਦਾ ਤੇਰਾ ਉੱਥੇ ਪੜਾਉਣ ਜਾਂਦਾ ਨਾ, ਤੂੰ ਇੱਥੇ ਘਰ ਟਿਊਸ਼ਨ ਪੜਾਈ ਜਾ ਮੈਨੂੰ ਤੇ ਮੇਰੀ ਸੱਸ ਨੂੰ, ਬਸ ਹੋਰ ਨਹੀਂ ਕੁਛ ਵੀ।
ਆਹੋ, ਟਿਊਸ਼ਨਾਂ ਪੜਾਉਣੀਆਂ ਇੱਥੇ ਤੁਸੀਂ ਤਾਂ ਵਾਰੇ ਨਹੀਂ ਆਉਣ ਦਿੰਦੇ, ਜਾ ਲੈ ਆਓ ਫਿਰ ਪੈਸੇ।
ਨਹੀਂ ਨਹੀਂ, ਤੂੰ ਹੀ ਚੱਲ ਹੁਣ, ਮੈਂ ਕਰ ਲੂੰ ਸਾਰੇ ਘਰ ਦੇ ਕੰਮ, ਚੱਲ ਲਿਆ ਹੁਣ।
ਤੇ ਮੈਨੂੰ ਕੀ ਲੋੜ ਪਈ ਆ, ਮੈਂ ਕਿਹੜਾ ਵਿਆਹ ਤੇ ਦੂਜਾ ਵਾਰਨੇ ਕਰਨੇ ਆ।
ਤੇ ਤੂੰ
ਮੈਨੂੰ ਮੈਨੂੰ ਜੇ ਘਰ ਤੇ ਹੈਗਾ ਵੀ ਮੈਨੂੰ ਘਰ ਦੇ ਦੇ ਦੇਣਗੇ ਤੇ ਮੈਂ ਚਲੇ ਹੀ ਜਾਣਾ।
ਤੂੰ ਮੈਂ ਤਾਂ ਨਹੀਂ ਰਹਿਣ ਹੀ ਦੇ ਫਿਰ ਐਦਾਂ ਦੇ ਵਾਂਡੇ ਤੇਰੇ ਜਾਣ ਖਣੋ ਕਿ ਥੁੜਿਆ ਵਾ, ਤੈਨੂੰ ਘਰ ਦੇ ਪੈਸੇ ਦੇਣਗੇ ਤੇ ਫੇਰ ਤੂੰ ਉੱਥੇ ਜਾ ਕੇ ਸਲਾਮੀਆਂ ਦੇਣੀਆਂ, ਤੇ ਤੂੰ ਰਮਾਨਾ ਘਰੇ ਬੋਹਾਂ, ਤੂੰ ਜਾ ਹੀ ਨਾ।
ਮੈਨੂੰ ਏਦਾਂ ਦੇ ਵਾਧੇ ਘਾਟੇ ਕਰਨ ਦਾ ਨਹੀਂ ਹੈਗਾ। ਆਹੋ
ਹੱਦ ਕਰੀ ਜਾਨੀ।
ਆਹੋ, ਤੁਸੀਂ ਤੇ ਚਾਹੁੰਦੇ ਹੀ ਹੋਣਗੇ ਵੀ ਮੈਂ ਨਾ ਜਾਵੇ।
ਮੈਂ ਕਿਉਂ ਕਹਿਣਾ ਵਾ, ਤੇਰੀਆਂ ਗੱਲਾਂ ਹੀ ਜਾਂ ਨਾ ਜਾਣ ਵਾਲੀਆਂ ਵਾ। ਜੇ ਤੇਰੀਆਂ ਗੱਲਾਂ ਜਾਣ ਵਾਲੀਆਂ ਹੋਣ ਨਾ, ਫਿਰ ਤੂੰ ਗੱਲਾਂ ਆਖੇ ਵੀ ਚੱਲ ਠੀਕ ਆ ਦੀਦੀ, ਜਾਓ ਤੁਸੀਂ ਪਤਾ ਕਰ ਲਓ, ਸ਼ਾਇਦ ਵਾਕਿਆ ਸਹੀ ਗੱਲ ਵਾ, ਵਿਆਹ ਦੇ ਵਿੱਚ ਵਾਧੇ ਘਾਟੇ ਪੈਸਿਆਂ ਦੀ ਲੋੜ ਪੈਂਦੀ ਆ। ਇੰਨਾ ਨਹੀਂ ਸੋਚਦੀ ਵੀ ਜਾਂ ਇੰਨਾ ਹੀ ਕਹਿ ਮੈਨੂੰ ਵੀ ਦੀਦੀ ਮੇਰੇ ਕੋਲ ਰੱਖੇ ਰਖਾਏ ਥੋੜੇ ਬਹੁਤੇ ਹੈਗੇ ਆ, ਇੰਨੇ ਕੁ ਲੈ ਲਓ, ਜੇ ਤੁਹਾਡਾ ਨਹੀਂ ਸਰਦਾ ਚੱਲ ਫਿਰ ਤੁਸੀਂ ਕਿਸੇ ਨੂੰ ਪੁੱਛ ਲਿਓ। ਤੂੰ ਆਨੀ ਮੈਂ ਜਾਨੀ ਜਿੱਥੇ ਤੂੰ ਜਾਣਾ ਵਾ, ਤੇ ਜਾ ਜਾ ਕੇ ਫਿਰ ਲਿਆ ਹੁਣ ਪੈਸੇ।
ਤੇ ਮੈਨੂੰ ਕੀ ਲੋੜ ਆ ਲਿਆਉਣ ਦੀ ਫਿਰ, ਤੁਸੀਂ ਆਪੇ ਆ, ਫੜਨੇ ਤੇ ਲੈ ਆਓ। ਮੈਨੂੰ ਨੀ ਏਦਾਂ ਦੀਆਂ ਚਲਾਕੀਆਂ, ਆਹੋ ਮੈਨੂੰ ਨੀ ਏਦਾਂ ਦੀਆਂ ਚਲਾਕੀਆਂ ਕਰਨੀਆਂ ਆਉਂਦੀਆਂ, ਤੁਹਾਨੂੰ ਹੀ ਆਉਂਦੀਆਂ।
ਮੈਨੂੰ ਤਾਂ ਵੀਹ ਹਜ਼ਾਰ ਰੁਪਈਆ ਚਾਹੀਦਾ ਘੱਟ ਤੋਂ ਘੱਟ। ਤੇ ਚਲਾਕੀ ਤੇ ਤੂੰ ਕਰਨ ਪਈ ਹੈ, ਤੇ ਚਲਾਕੀ ਤੇਰੇ ਕੋਲ ਹੋਈ ਵੀ ਨਹੀਂ ਫਿਰ ਹੁਣ। ਜੇ ਤੂੰ ਕਾਹੇ ਜੋਗੀ ਹੋਵੇਂ ਤੇ ਘਾਟਾ ਕਾਹਦਾ ਵਾ? ਹੈਂ, ਤੇਰਾ ਬੰਦਾ ਮਾਸਟਰ ਵਾ
ਕੀ ਪਤਾ ਕੀ ਪਤਾ ਤੁਸੀਂ ਕਿਹੜੇ ਕੰਮ ਜਾਣਾ ਸੀ, ਕਿਹੜੇ ਨਹੀਂ ਜਾਣਾ ਸੀਗਾ। ਹੁਣ ਤੁਸੀਂ ਮੈਨੂੰ ਪੈਸਿਆਂ ਦਾ ਕਹਿ ਦਿੱਤਾ ਵਾ।
ਤੇ ਕੀ ਹਾਇਆ ਉੱਥੇ ਮੈਂ ਹੋਰ ਉਹਦੇ ਘਰ ਕੀ ਕਰਨ ਜਾਣਾ ਸੀਗਾ?
ਚਲੋ ਜਾਓ, ਮੈਂ ਧਾਰਾਂ ਕੱਢ ਲੂੰਗੀ, ਕੋਈ ਗੱਲ ਨੀ। ਆਹ
ਮੈਂ ਨੀਗਾ ਹੁਣ ਜਾਣਾ, ਜਾਂ ਤੂੰ ਚੱਲ ਜਾ ਜਿੱਥੇ ਜਾਣਾ।
ਮੈਨੂੰ ਕੀ ਲੋੜ ਆ ਜਾਣ ਦੀ, ਮੈਂ ਵੀ ਆਪਣਾ ਕੰਮ ਕਰਦੀ ਆ ਤੇ ਆਪਣਾ ਕੰਮ ਤੁਸੀਂ ਆਪੇ ਕਰ ਲਿਓ ਫਿਰ। ਜਦੋਂ ਦੇਖੋ ਉਦੋਂ ਕਿਸੇ ਨਾ ਕਿਸੇ ਪਾਸੇ ਜਾਣਾ ਹੁੰਦਾ ਤੁਸੀਂ।
ਲੈ ਵੀ ਏਡੀ ਬਲੱਛਣੀ ਆ ਨਾ, ਨਾ ਤੇ ਇਹਨੇ ਕਰਨਾ ਕੁਛ ਤੇ ਨਾ ਇਹਨੇ ਕਿਸੇ ਨੂੰ ਕਰਨ ਦੇਣਾ ਵਾ। ਐਡੀ ਤੂੰ ਹੈ ਹੀ ਨਾ, ਤੇ ਫਿਰ ਕੱਢ ਕੇ ਫੜਾਉਣੀ ਉਹ ਨੋਟ। ਲੈ ਵੀ ਬਹੁਤੀ ਜ਼ਿਆਦੀ ਚਲਾਕ ਬਣਦੀ ਆਪਣੇ ਆਪ 'ਚ, ਲੱਗੀ ਸੀ ਚਲਾਕੀ ਕਰਨ ਵੀ ਲਿਆ ਮੈਂ ਜਾਨੀ ਆ, ਜਦੋਂ ਸੁਣ ਲਿਆ ਪੈਸਿਆਂ ਦਾ ਨਾ ਤੇ ਕਿੱਦਾਂ ਹੁਣ ਗਈ ਅੰਦਰ ਨੂੰ। ਸ਼ਾਬਾਸ਼ ਏ ਤੇਰੇ, ਪੈਸੇ ਦੀ ਤੇ ਮਾਂ ਵਾ ਤੂੰ, ਪੈਸਾ ਤੇ ਰੱਖਿਆ ਤੂੰ ਬੰਨ ਬੰਨ ਕੇ ਗੰਢਾਂ, ਤੁਸੀਂ ਤੇ ਗੰਢੇ ਗਏ ਜੇ। ਅਸੀਂ ਫੁੱਦੂ, ਅਸੀਂ ਜਿਹੜੇ ਅਸੀਂ ਉਹ ਗੱਲ ਵੀ ਆ ਆ ਵੀ ਲੱਲੋ, ਆ ਵੀ ਲੱਲੋ, ਆ ਵੀ ਲੈ ਆਓ, ਆ ਵੀ ਲੈ ਆਓ, ਸਾਰਿਆਂ ਨੂੰ ਫੜਾਈ ਜਾਂਦੇ ਆ, ਝੁੱਗਾ ਚੌੜ ਕਰਾ ਕੇ ਬਹਿ ਗਏ ਆ। ਹੁਣ ਮੇਰੇ ਪੇਕਿਆਂ ਦੇ ਘਰ ਦੇਣੇ ਆਇਆ ਵਾ ਤੇ ਮੈਂ ਹੁਣ ਲੋਕਾਂ ਕੋ ਮੰਗਦੀ ਫਿਰੂੰ ਪੈਸੇ। ਹੁਣ ਤੇ ਨਹੀਂ ਮੈਂ ਜਾਣਾ, ਹੁਣ ਸਵੇਰੇ ਨਿਕਲੂੰ ਘੜੀ ਪਲ, ਸਵੇਰੇ ਜਾਊਂਗੀ। ਕਰਨ ਦੇ ਇਹਨੂੰ ਕੰਮ ਆਪਣਾ ਜਿਹੜਾ ਕਰਦੀ ਆ। ਅਗਰ ਸਾਹਿਬ ਨੂੰ ਵੇਖਾਂ ਇਹ ਕਿੱਥੇ ਆ, ਤੇ ਮਾਂ ਪੁੱਤ ਹੀ ਪਤਾ ਨਹੀਂ ਲੱਗਦਾ ਕਿੱਧਰ ਨੂੰ ਟਿੱਬ ਜਾਂਦੀ।
ਚੱਲ
ਡੰਗਰ ਕਰਤੇ ਅੰਦਰ
ਤੇ ਠੰਡ ਕਿੰਨੀ ਆ, ਮੈਂ ਕਰਕੇ ਡੇ ਅੰਦਰ ਹੁਣ।
ਤੇ ਧਾਰਾਂ ਅੰਦਰ ਕੱਢਣੀਆਂ ਫਿਰ।
ਅੰਦਰ ਕੱਢ ਲਾਂਗੇ ਨਾ, ਲਾਈਟ ਜਗਾ ਲਾਂਗੇ।
ਤੇ ਮੇਰੀ ਗੱਲ ਸੁਣ ਲਓ, ਇੰਨਾ ਗੋਪੀ ਬੋਲੀ ਅੱਜ ਕਿਤੇ, ਮੈਨੂੰ ਸਮਝ ਨਹੀਂ ਲੱਗਦੀ ਕਿ ਮੈਂ ਕ- ਨੀਵੇਂ ਥਾਂ ਤੇ ਆ, ਜਠਾਣੀ ਮੇਰੀ ਵੱਡੀ ਆ ਮੇਰੇ ਤੋਂ ਤੇ ਮੈਂ ਨਿੱਕੀ ਆ ਇਹ ਤੋਂ।
ਹਾਂ। ਅੱਛਾ।
ਬੋਲਣ ਲੱਗੀ ਵੇਖਦੀ ਕੱਖ ਨਹੀਂ।
ਮੈਂ ਨਾ ਬੱਕਰੇ ਦੀ ਮਾਂ ਕਿੰਨਾ ਕੁ ਚਿਰ ਖੈਰ ਮੰਗੂਗੀ?
ਕਿਉਂ?
ਆਖਰਕਾਰ ਕਿਸੇ ਨੇ ਨਾ ਕਿਸੇ ਨੇ ਤੇ ਬੋਲਣਾ ਹੀ, ਉਹ ਕਿੰਨਾ ਕੁ ਚਿਰ ਚੁੱਪ ਰਹੂ ਵੀ ਤੇਰੇ ਗਾੜੀ?
ਤੇ ਫਿਰ ਕੋਈ ਗੱਲ ਹੋਵੇ ਤੇ ਬੰਦਾ ਬੋਲੇ ਕਿ ਐਵੇਂ ਬੋਲੀ ਜਾਣਾ ਉਹਨੇ?
ਹੈ ਉਹਦੇ ਵੱਲ ਬੋਲੀ ਦੀ ਤੂੰ ਬੋਲੀ ਜਾਂਦੀ ਹੈ ਤੇ ਜਿਹੜਾ ਆਪ ਤੂੰ ਇੰਨਾ ਬੋਲਦੀ ਉਹ ਨਹੀਂ ਕਿਤੇ ਤੈਨੂੰ ਸੁਣਦਾ ਹਨਾ।
ਮੈਂ ਤਾਂ ਬੋਲੀ ਕੱਖ ਨਹੀਂ, ਮੈਂ ਸਿਰਫ ਉਹਨੂੰ ਇੰਨੀ ਗੱਲ ਕਹੀ ਆ ਵੀ ਮੈਂ ਚੱਲੀ ਜਰਾ ਕਿ ਜੋਤੀ ਘਰ।
ਹਾਂ। ਅੱਛਾ।
ਆਂਦੀ ਕੀ ਕਰਨ ਚੱਲੀ ਆ? ਮੈਂ ਵੀ ਮੈਂ ਤਾਂ ਉਦਾਂ ਹੀ ਚੱਲੀ ਆ। ਅਹੇ ਮੈਂ ਚੱਲ ਜਾਨੀ ਉਦਾਂ ਹੀ ਆਂਦੀ। ਲੈ ਦੱਸ, ਤੁਸੀਂ ਇਹ ਸੋਚੋ ਵੀ ਤੂੰ ਜੇ ਜਾਣਾ ਹੈ ਤਾਂ ਤੂੰ ਮੈਨੂੰ ਕਹਿੰਦੀ ਵੀ ਦੀਦੀ ਮੈਂ ਚੱਲੀ ਜੋਤੀ ਘਰ, ਤੇ ਮੈਂ ਤੈਨੂੰ ਆਖਣਾ ਜਾ ਚੱਲ ਜਾ।
ਅੱਛਾ। ਨਹੀਂ ਨਹੀਂ, ਤੂੰ ਕੀ ਕਰਨ ਚੱਲੀ ਉੱਥੇ?
ਮੈਂ ਤੇ ਉਦਾਂ ਹੀ ਚੱਲੀ ਆ ਵੀ ਕਈ ਵਾਰ ਜੋਤੀ ਟੱਕਰਦੀ ਆ ਵੀ ਕਹਿ ਦਿੰਦੀ ਆ ਤੁਸੀਂ ਆਉਂਦੇ ਨਹੀਂ ਦੀਦੀ, ਆਉਂਦੇ ਨਹੀਂ ਗੇ, ਤੇ ਮੈਂ ਕਿਹਾ ਚੱਲ ਮੈਂ ਕਿਸੇ ਦਿਨ ਆਉਂਗੀ।
ਓਦਾਂ ਕੀ ਕਰਨਾ? ਅੱਛਾ।
ਤੇ ਹੁਣ ਮੈਂ ਆਖਣ ਡਈ ਵੀ ਧਾਰਾਂ ਹੀ ਕੱਢਣੀਆਂ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਚੱਲ ਜੇ ਆ ਜਾਊਂਗੀ ਟਾਈਮ ਨਾਲ ਠੀਕ ਨਹੀਂ ਤੇ ਧਾਰਾਂ ਕੱਢ ਲਈ। ਉਹਨੂੰ ਇਸੇ ਗੱਲ ਦਾ ਹੀ ਸਾੜਾ ਹੋ ਗਿਆ ਵੀ ਮੈਨੂੰ ਚੌਂਕੇ ਦਾ ਵੀ ਕਰਨਾ ਪੈਣਾ ਤੇ ਮੈਨੂੰ ਧਾਰਾਂ ਵੀ ਕੱਢਣੀਆਂ ਪੈਣੀਆਂ।
ਨਹੀਂ ਤੇ ਚਲੋ ਇੱਕ ਜਣੀ ਚੌਂਕੇ ਦਾ ਕਰਦੀ ਹੈ ਤੇ ਇੱਕ ਜਣਾ ਧਾਰਾ ਕੱਢ ਲੈਂਦੀ ਹੈ, ਤੇ ਤੂੰ ਜੇ ਜਾਣਾ ਹੈ ਤੇ ਤੂੰ ਪਹਿਲਾਂ ਟਾਈਮ ਨਾਲ ਤੁਰਦੀ। ਹੁਣ ਤੈਨੂੰ ਪਤਾ ਵਾ ਵੀ ਉਧਰੋਂ ਧਾਰਾ ਕੱਢ,
ਟਾਈਮ ਨਾਲ ਹੁਣ ਦੁਪਹਿਰ ਤੇ ਹੈਗੀ ਆ, ਜੇ ਟਾਈਮ ਨਾਲ ਗਏ ਤੇ ਕਿਤੇ ਜੋਧਾ ਨਹੀਂ ਆਇਆ ਸਕੂਲਾਂ ਤੇ ਤਕਾਲਾਂ ਪੈ ਗਈਆਂ, ਰਾਤ ਹੋ ਗਈ ਆ।
ਫਿਰ ਤੂੰ ਉੱਥੇ ਟਾਈਮ ਨਾਲ ਨਾ ਲਾਵੀਂ, ਧਾਰਾਂ ਕੱਢਣ ਦੇ ਟਾਈਮ ਨਾਲ ਆ ਜੀ ਤੂੰ।
ਚੱਲ ਅੱਛਾ ਮੈਂ ਆ ਜਾਊਂਗੀ, ਧਾਰਾਂ ਕਿਹੜੀਆਂ ਹੁਣੇ ਕੱਢ ਲੈਣੀਆਂ। ਮੈਂ ਤਾਂ ਓਦਾਂ ਪੁੱਛਿਆ ਵੀ ਬੂਹਾ ਬੰਦ ਕਰਤਾ ਵੀ ਧਾਰਾਂ ਅੰਦਰੇ ਕੱਢਣੀਆਂ, ਇਹ ਗੱਲ ਮੈਂ ਕੀਤੀ।
ਮੈਂ ਹੁਣ ਬਾਹਰ ਠੰਡ ਬੜੀ ਆ, ਮੈਂ ਬੰਨਤੀ ਅੰਦਰ।
ਪਰ ਉਹਨੂੰ ਮੇਰੀ ਗੱਲ ਸੁਣ ਲਓ, ਜੋਧੇ ਨੂੰ ਕਹਿ ਕੇ ਤੇ ਸਮਝਾ ਲਓ, ਇਹਨਾਂ ਨੇ ਤੇ ਮੇਥੋਂ ਬੁਰਾ ਕੋਈ ਨਹੀਂ।
ਕਿਉਂ ਐਵੇਂ ਘੜੀ ਮੁੜੀ ਉਹ ਗੱਲਾਂ ਹੀ ਕਰੀ ਜਾਣੀਆਂ ਹੁਣ, ਇਹੋ ਗੱਲਾਂ ਕਰੀ ਜਾਣੀਆਂ।
ਮੈਂ ਨੀ ਵੀ ਲੋਕੀ ਕੀ ਆਖਣਗੇ, ਮੈਂ ਆਂਦੀ ਮੈਂ ਜਾਣੀ, ਮੈਂ ਕਿਹਾ ਲੋਕੀ ਕੀ ਆਖਣਗੇ, ਸੱਸ ਤੇ ਜਠਾਣੀ ਘਰ ਵਾ ਤੇ ਇਹ ਕਿੱਧਰ ਗਲੀਆਂ 'ਚ ਤੁਰੀ ਫਿਰਦੀ ਆ।
ਤੇ ਤੈਨੂੰ ਨਾ ਆਖਣ ਕੋਈ।
ਮੈਨੂੰ ਹਾਏ ਹਾਏ ਮੈਨੂੰ ਤਾਂ ਹੁਣ ਕਿੰਨਾ ਚਿਰ ਹੋ ਗਿਆ ਆਈ ਨੂੰ, ਮੈਂ ਤੇ ਕਿਸੇ ਦੇ ਘਰ ਜਾ ਹੀ ਨਹੀਂ ਸਕਦੀ।
ਤੇ ਉਹਨੂੰ ਵੀ ਨਾਲ ਲੈ ਜਾਣਾ ਸੀ, ਚੱਲ ਦੋਵੇਂ ਜਾਣੀਆਂ ਜਾ ਆਉਂਦੀਆਂ, ਨਾਲੇ ਪਤਾ ਹੋਵੇ ਕਿਸੇ ਨੂੰ ਭਈ ਹਾਂ ਲੈ ਵੀ ਦੋਵੇਂ ਦਰਾਣੀ ਜਠਾਣੀ ਦੀ ਸੁਰ ਬੜੀ ਆ ਲੱਗੀ।
ਲੈ ਦੱਸ, ਉਹ ਬਾਬਾ ਜੇ ਨਹੁੰ ਸੱਸ ਜਾਈਏ ਤੇ ਹੋਰ ਗੱਲ ਵਾ, ਜਾਂ ਮੈਂ ਜਾਂ ਦਰਾਣੀ ਜਠਾਣੀ ਨਹੀਂ ਇਹ ਗੱਲ ਹੁੰਦੀ।
ਤੇ ਦਰਾਣੀ ਜਠਾਣੀ ਵੀ ਜਾਈਏ ਤੇ ਹੋਰ ਗੱਲ। ਦਵਿੰਦਰ ਇਹ ਗੱਲ ਨਹੀਂ ਹੈਗੀ, ਤੂੰ ਬਾਹਰ ਨਿਕਲ ਕੇ ਤੂੰ ਇੱਥੇ ਡੇਰਿਆਂ 'ਚ ਬੈਠੀ ਆ, ਪਿੰਡ 'ਚ ਜਾ ਕੇ ਵੇਖ ਲੋਕੀ ਦਰਾਣੀਆਂ ਜਠਾਣੀਆਂ ਕਿਤੇ ਭੈਣਾਂ ਬਣ ਬਣ ਰਹੀਆਂ ਤੇ ਕਿੱਦਾਂ ਇਕੱਠੀਆਂ ਜਾਂਦੀਆਂ ਜਿੱਥੇ ਜਾਂਦੀਆਂ।
ਤੇ ਬੀਬੀ ਦਾ ਫਰਜ਼ ਬਣਦਾ ਨਾ ਕਦੀ ਮੈਨੂੰ ਲੈ ਜਾ ਕਦੀ ਉਹਨੂੰ ਲੈ ਜਾ, ਤੇ ਬੀਬੀ ਦੀ ਮਰਜ਼ੀ ਹੈ, ਮੈਨੂੰ ਮੈਂ ਤੇ ਨਹੀਂ ਕਹਿ ਸਕਦੀ ਕੋਈ, ਮੈਂ ਇਕੱਲੀ ਹਜੇ ਜਾ ਸਕਦੀ ਹਾਂ ਇਕੱਲੀ।
ਤੇ ਚੱਲ ਬੀਬੀ ਕੋ ਵਿਚਾਰੀ ਕੋ ਹੁਣ ਤੁਰਿਆ ਨਹੀਂ ਜਾਂਦਾ, ਹੁਣ ਇੰਨਾ ਉਹ ਉੱਥੇ ਜਾਣਾ ਤੁਰ ਕੇ, ਤੁਸੀਂ ਇਕੱਠੀਆਂ ਚੱਲ ਜਾਂਦੀਆਂ। ਤੂੰ ਕਹਿ ਉਦੋਂ ਕਹਿ ਦਿੰਦੀ ਵੀ ਚੱਲ ਕੋਈ ਨਹੀਂ ਗੋਪੀ ਆਪਾਂ ਦੋਵੇਂ ਇਕੱਠੀਆਂ ਚੱਲ ਜਾਂਗੇ।
ਤੇ ਇਹਨੂੰ ਉਹਨੇ ਥੋੜੀ ਆਖਿਆ ਏਦਾਂ ਵੀ ਮੈਨੂੰ ਵੀ ਲੈ ਜਾ ਨਾਲ, ਆਂਦੀ ਮੈਂ ਚੱਲ ਜਾਂਦੀ, ਮੈਂ ਕਿਹਾ ਜਾਂ ਤੂੰ ਹੀ ਚੱਲ ਜਾ।
ਆ ਤੇ ਹੁਣ ਜਾਣਾ ਉਹ ਨਹੀਂ ਉਤਰਾ ਕੀ ਲੈਣ ਜਾਣਾ ਉੱਥੇ, ਉੱਥੇ ਕੀ ਲੈਣ ਜਾਣਾ?
ਹਾਏ ਹਾਏ ਤੁਸੀਂ ਜਦੋਂ ਏਦਾਂ ਬਾਹਰ ਨਿਕਲਦੇ, ਮੈਂ ਉਹਦੇ ਵੱਲੋਂ ਆਇਆ, ਮੈਂ ਉਹਦੇ ਵੱਲੋਂ ਆਇਆ, ਮੈਂ ਇੱਧਰੋਂ ਆਇਆ, ਤੇ ਮੈਂ ਨਹੀਂ ਕਹਿ ਸਕਦੀ ਵੀ ਮੈਂ ਵੀ ਆਪਣੀ ਸਹੇਲੀ ਭੈਣ ਦੇ ਘਰੋਂ ਆਈ। ਤੁਸੀਂ ਤੇ ਹੱਦ ਹੀ ਕਰੀ ਜਾਂਦੇ, ਮੈਂ ਨਹੀਂ ਕਿਸੇ ਵੇਲੇ ਵੀ ਤੁਸੀਂ ਬਾਬਾ ਸਹਿ ਸੁਭਾਅ ਦੀ ਗੱਲ ਨੂੰ ਤੁਸੀਂ ਲੜਾਈ ਦਾ ਹੀ ਮੁੱਦਾ ਬਣਾ ਲੈਂਦੇ ਆ।
ਜਾ ਬਾਬਾ ਜਾਓ ਜਾਓ ਜਾਓ, ਚਲੋ ਜਾਓ ਫਿਰ ਜਾਓ ਮਹਾਰਾਜ ਜਾਓ ਜਾਓ।
ਮੈਂ ਕੀ ਜਾਣਾ ਹੁਣ, ਮੈਂ ਤਾਂ ਅੱਗੇ ਖੱਪ ਕੇ ਉਹਦੇ ਨਾਲ ਬਹਿ ਗਈ ਵੀ ਮੈਂ ਜਾਂਦੀ ਨਹੀਂ, ਤੂੰ ਹੀ ਬਹਿ ਜਾ, ਤੂੰ ਹੀ ਚੱਲ ਜਾ ਜਾ।
ਤੂੰ ਤੇ ਖਰਿਆ ਕਿੰਨਾ ਕੁ ਉਹਦੇ ਨਾਲ ਬੋਲੀ ਹੋਵੇਂਗੀ ਤੇ ਤਾਂ ਉਹ ਗਾੜੀ ਹਾਰ ਕੇ ਉਹਨੂੰ ਬੋਲਣਾ ਹੀ ਪਿਆ।
ਉਹ ਬਾਬਾ ਮੈਂ ਨਹੀਂ ਬੋਲੀ ਕੱਖ ਵੀ, ਪੁੱਛ ਲੈ ਜਾ ਕੇ ਉਹਨੂੰ ਭਲਾ ਵੀ ਕੀ ਬੋਲੀ ਆ ਮੈਂ। ਉਹ ਮੈਨੂੰ ਬੋਲੀ ਮਾੜਾ ਚੰਗਾ, ਜਾਂ ਤੇ ਹੁਣ ਮੇਰੀ ਗੱਲ ਸੁਣ ਲਓ,
ਜੇ ਮੈਂ ਉਹਨੂੰ ਪੁੱਛ ਲਿਆ ਨਾ ਉਹਨੇ ਕਈ ਦੀਆਂ ਕਈ ਮੈਨੂੰ ਦੱਸ ਦੇਣੀਆਂ ਵੀ ਆਹ ਤੇ ਮੈਂ ਮੁੜ ਕੇ ਬਈ ਛੱਡਣਾ ਨਹੀਂ, ਫਿਰ ਇਹ ਵੇਖ ਲੈ ਮਰਜੀ।
ਕੱਖ ਨਹੀਂ ਕਹਿਣਾ ਉਹਨੇ। ਚੱਲ ਠੀਕ ਆ, ਠੀਕ ਆ, ਕੋਈ ਗੱਲ ਨੀ ਗੀ। ਜਦੋਂ ਹੁਣ ਜੋਧੇ ਨੇ ਸਕੂਲੋਂ ਆਉਣਾ ਨਾ, ਉਹ ਤੋਂ ਪਹਿਲਾਂ ਪਹਿਲਾਂ ਇਹਨੂੰ ਪੁੱਛੋ ਪਹਿਲਾਂ ਵੀ ਕਿਉਂ ਬੋਲੀ ਐ।
ਠੀਕ ਲੈ ਠੀਕ ਹੈ ਕਰੀ ਜਾਨੀ ਆ। ਚੰਗਾ ਜਾ ਪੁੱਛ ਲਾਂਗੇ।
ਮੈਂ ਨੀ ਗਾ ਜਾਣਾ ਹੁਣ।
ਜਾਣ ਦਾ ਮੇਰਾ ਮੂਡ ਹੀ ਖਰਾਬ ਕਰ ਦਿੱਤਾ। ਮੈਂ ਜਾਵੇ ਬੰਦਾ।
ਕੀ ਤੇਰਾ ਮੂਡ ਖਰਾਬ ਹੋ ਗਿਆ? ਕੀ ਤੇਰੀਆਂ ਫੀਤੀਆਂ ਲੱਥ ਗਈਆਂ ਨੀ?
ਹਰ ਰੋਜ਼ ਦਿਹਾੜੀ ਫੀਤੀਆਂ ਫੀਤੀਆਂ ਲੱਥ ਗਈਆਂ ਵਾ।
ਫੀਤੀਆਂ ਲੱਥ ਗਈਆਂ ਕਰੀ ਜਾਨੀ ਤੂੰ।
ਤੁਹਾਨੂੰ ਰੋਜ਼ ਫੀਤੀਆਂ ਦੀ ਗੱਲ ਨੀ, ਤੁਹਾਡੀਆਂ ਕਿਹੜੀਆਂ ਫੀਤੀਆਂ ਲੱਗੀਆਂ ਜਿਹੜੀਆਂ ਮੈਂ ਲਾ ਲਈਆਂ ਵਾ?
ਮੇਰੀਆਂ ਕਿੱਥੇ ਲੱਗੀਆਂ? ਨਾ ਮੇਰੇ ਲੱਗੀਆਂ ਤੇ ਨਾ ਮੇਰੇ ਲੱਥੀਆਂ, ਨਾ ਮੈਂ ਇੰਨਾ ਬੋਲਦਾ ਹੀ ਆ।
ਤੇ ਤੁਸੀਂ ਤਾਂ ਸੁਣਦੇ ਹੀ ਨਹੀਂ ਗੱਲ।
ਤੂੰ ਤਾਂ ਫਿਰ ਕਾਂ ਖਾਦੇ ਆ, ਬੋਲੀ ਜਾਨੀ ਬੋਲੀ ਜਾਂਦੀ ਆ।
ਪਹਿਲਾਂ ਪੁੱਛੋ ਗੋਪੀ ਨੂੰ, ਮੈਨੂੰ ਨਹੀਂ ਪਤਾ।
ਚੰਗਾ, ਮੈਂ ਨਹੀਂ ਪੁੱਛਣਾ ਤੇ ਜਾਣਾ ਜਿੱਥੇ ਜਾਣਾ ਜਾ, ਨਹੀਂ ਜਾਣਾ ਨਾ ਜਾ। ਉਹ ਮੈਨੂੰ ਹੋਰ ਦੱਸਤਾ ਵੀ ਹੁਣ।
ਲੈ ਬੀਬੀ ਤੇ ਇੱਧਰੋਂ ਆਉਣ ਡਈ, ਕਿੱਥੋਂ ਆਏ ਆ?
ਮੈਂ ਜੋਤੀ ਘਰ ਗਈ ਸੀਗੀ, ਬਾਹਰ ਨਿਕਲੀ ਤੇ ਖਲੋਤੀ ਖਲੋਤੀ ਉਧਰ ਚਲ ਗਈ।
ਤੇ ਮੈਂ ਅੱਗੇ ਗੋਪੀ ਨੂੰ ਪੁੱਛਣ ਡਈ ਆ ਵੀ ਬੀਬੀ ਪਤਾ ਨਹੀਂ ਲੱਗਦਾ ਕਿੱਧਰ ਨੂੰ ਚਲ ਜਾਂਦੀ।
ਹਾਂ,
ਕੱਲ ਵੀ ਪਤਾ ਨਹੀਂ ਲੱਗਾ, ਉਧਰੋਂ ਆਈ ਆ ਮਨਪ੍ਰੀਤ ਦੇ ਘਰੋਂ, ਤੇ ਅੱਜ ਫੇਰ ਪਤਾ ਨਹੀਂ ਲੱਗਾ ਕਿੱਥੇ ਚਲ ਗਈ, ਦੱਸ ਕੇ ਵੀ ਨਹੀਂ ਜਾਂਦੀ।
ਦੱਸਣ ਦਾ ਪੁੱਤ ਤੁਹਾਡਾ ਫਰਜ਼ ਵਾ, ਮੇਰਾ ਫਰਜ਼ ਨਹੀਂ ਤੁਹਾਨੂੰ ਦੱਸਣ ਦਾ। ਮੈਂ ਤਾਂ ਬਾਹਰ ਨਿਕਲੀ ਤੇ ਚਲੋ ਮੇਰਾ ਜੀ ਕੀਤਾ ਤੇ ਮੈਂ ਉਧਰ ਨੂੰ ਚਲ ਗਈ।
ਤੇ ਪਰ ਬੀਬੀ ਦੱਸਣ ਦਾ ਸਾਡਾ ਫਰਜ਼ ਤੇ ਹੈਗਾ, ਚੱਲ ਤੁਸੀਂ ਵੀ ਦੱਸ ਹੀ ਸਕਦੇ। ਅਸੀਂ ਫਿਰ ਏਦਾਂ ਲੱਭਦੇ ਫਿਰਦੇ ਰਹਿੰਦੇ ਕਿ ਬੀਬੀ ਕਿੱਥੇ ਚਲ ਗਈ ਆ।
ਤੇ ਬੀਬੀ ਕਿਤੇ ਗਵਾਚ ਚੱਲੀ ਆ?
ਤੇ ਮੇਰਾ ਇਰਾਦਾ ਸੀ ਵੀ ਮੈਂ ਜਾਨੀ ਆ ਜੋਤੀ ਘਰ ਅੱਜ, ਤੇ ਹੁਣ ਜੇ ਕੱਲ ਮੈਂ ਵੇਖਿਆ ਤੁਹਾਨੂੰ ਤੁਸੀਂ ਉਧਰ ਤੇ ਮੈਂ ਚਲ ਗਈ ਮਗਰੇ ਤੁਹਾਡੇ, ਤੇ ਮੈਂ ਹੁਣ ਜੋਤੀ ਘਰ ਜਾਣਾ, ਤੇ ਹੁਣ ਤੁਸੀਂ ਅਗਲਵਾਂਢੀ ਹੋ ਆਏ ਆ।
ਇੱਥੇ ਰਹਿਣਾ ਬੀਬੀ ਨੇ। ਅੱਛਾ, ਤੂੰ ਜੋਤੀ ਘਰ ਕੀ ਕਰਨ ਜਾਣਾ ਹੈ?
ਉਦਾਂ ਹੀ ਜਾਣਾ ਸੀ ਕਿ ਮੈਂ ਕਿਹਾ ਚੱਲ ਫਿਰ ਤੁਰ ਕੇ ਆਉਣੀ ਮੈਂ ਵੀ।
ਨਹੀਂ ਅਹ ਪੁੱਤ ਆ ਜਾ ਘਰ ਨੂੰ। ਕੱਲ ਵੀ ਉਹਨੇ ਸਾਰਾ ਹੀ ਕੰਮ ਕੀਤਾ ਨਿੱਕੀ ਨੇ, ਗੋਪੀ ਨੇ।
ਬੀਬੀ ਗੋਪੀ ਨੇ ਕੰਮ ਕੀਤਾ, ਗੋਪੀ ਸੋਹਣੀ ਨਾ ਲਵੇ। ਗੋਪੀ ਤੇ ਕਿਤੇ ਬੋਲਣ ਲੱਗੀ ਨੀ ਵੇਖਦੀ ਕੱਖ ਵੀ।
ਚੱਲ ਕੰਮ ਧੰਦਾ ਤੇ ਕੀਤਾ ਹੀ ਆ ਨਾ, ਤੇ ਅੱਜ ਕਰ ਤੂੰ।
ਮੈਂ ਨੀ ਕਰਨਾ, ਮੈਂ ਤੇ ਮਾਸਾ ਜਿੰਨਾ ਉਥੋਂ ਇੰਨਾ ਪ- ਪਹਿਲਾਂ ਤਾਂ ਕਹਿੰਦੀ ਆ ਵੀ ਦੱਸਦੀਆਂ ਨੀ ਸਾਨੂੰ, ਪੁੱਛਦੀਆਂ ਨੀ ਆ। ਤੇ ਜੇ ਉਹਨੂੰ ਮੈਂ ਦੱਸਿਆ ਵੀ ਮੈਂ ਚੱਲੀ ਜੋਤੀ ਘਰ, ਤੇ ਮੈਨੂੰ ਆਂਦੀ ਤੂੰ ਕੀ ਕਰਨ ਚੱਲੀ ਆ, ਮੈਂ ਚੱਲ ਜਾਨੀ ਆ, ਕਿਹੜਾ ਕੰਮ ਆ ਮੈਨੂੰ ਦੱਸ ਤੂੰ।
ਹਾਂ,
ਲੈ ਦੱਸ, ਐਦਾਂ ਇਹ ਪਈ ਫਿਰਦੀ ਚੰਗੀ ਲੱਗਦੀ ਕੋਈ ਵੇਖੇ ਤੇ?
ਤੇ ਚੱਲ ਆ ਜਾ ਮੇਰੀ ਧੀ ਹੁਣ ਤੂੰ ਘਰ ਨੂੰ।
ਹੁਣ ਜਾਣਾ ਹੀ ਪੈਣਾ ਘਰ ਨੂੰ ਕਿ ਹੁਣ ਅੱਗੇ ਤੁਸੀਂ ਹੋ ਆਏ ਤੇ ਉੱਤੇ ਮਗਰੇ ਮੈਂ ਪੈਰ ਨੱਪੀ ਗਈ ਤੇ ਆਖਣਾ
ਆਹੋ ਆਹੋ, ਆਖਣਾ ਅੱਗੇ ਸੱਸ ਆਈ ਸੀਗੀ ਤੇ ਹੁਣ ਮਗਰੇ ਹੀ ਨੂੰਹ ਆ ਗਈ ਆ, ਤੇ ਗੱਲਾਂ ਜ਼ਰੂਰ ਕਰਾਉਣੀਆਂ।
ਤੇ ਮੈਂ ਚੱਲ ਜਾਨੀ ਘਰ ਨੂੰ ਤੁਹਾਡੇ ਕਹਿਣ ਤੇ, ਪਰ ਮੈਂ ਕੰਮ ਨਹੀਂ ਹੁਣ ਕੋਈ ਵੀ ਕਰਨਾ। ਇਹਨੇ ਮੈਨੂੰ ਬਹੁਤ ਜ਼ਿਆਦਾ ਬੋਲੀ, ਮੈਨੂੰ ਬੜਾ ਗੁੱਸਾ ਆਈ ਉਹ ਤੇ।
ਕੀ ਆਖਿਆ ਤੈਨੂੰ ਇਹਨੇ?
ਇਹੋ ਗੱਲ ਕਹਿੰਦੀ ਤੂੰ ਕੀ ਕਰਨ ਜਾਣਾ ਉਧਰ, ਮੈਂ ਚੱਲ ਜਾਨੀ ਆ ਜੋਤੀ ਘਰ। ਲੈ ਦੱਸ।
ਤੁਸੀਂ ਕੋਈ ਵੀ ਨਾ ਜਾਓ ਤੇ ਘਰ ਨੂੰ ਆਓ ਤੇ ਆਪਣਾ ਕੰਮ ਧੰਦਾ ਕਰੋ। ਜੋਤੀ ਘਰ ਜਾਣਾ ਵਾ, ਆਖਣਾ ਮਗਰੇ ਪਹਿਲਾਂ ਸੱਸ ਆਈ, ਹੁਣ ਮਗਰ ਨੂੰਹ ਆ ਗਈ ਉਸੇ ਵੇਲੇ। ਇਹ ਕੋਈ ਬੰਦਿਆਂ ਵਾਲਾ ਕੰਮ ਥੋੜਾ ਵਾ। ਤੇ ਨਾਲੇ ਤੂੰ ਮੈਨੂੰ ਦੱਸ ਕੇ ਨਹੀਂ ਜਾਂਦੀ। ਮੈਂ ਇਹਨਾਂ ਨੂੰ ਕੀ ਦੱਸਣਾ, ਦੱਸਣਾ ਤੇ ਇਹਨਾਂ ਨੇ ਆ ਮੈਨੂੰ ਵੀ ਚੱਲੀਆਂ ਫਲਾਣੇ ਥਾਂ, ਮੇਰੀਆਂ ਸੂਹਾਂ ਲੈਂਦੀਆਂ ਫਿਰ।
ਭਾਜੀ, ਮੈਂ ਗੱਲ ਕਰਨੀ ਸੀਗੀ।
ਹਾਂ, ਕੀ
ਦੀਦੀ ਵੇਲੋ ਹਟਦੇ ਨਹੀਂ ਹੈਗੇ, ਗਨ- ਹਰ ਗੱਲ ਤੇ ਚਲਾਕੀ ਕਰੀ ਜਾਂਦੇ ਆ।
ਕੀ ਆਂਦੀ ਹੁਣ ਉਹ?
ਮੈਨੂੰ ਰੋਜ਼ ਹੀ ਕੰਮ ਦੱਸ ਕੇ ਨਾ ਆਪ ਕਦੀ ਕਿਸੇ ਪਾ ਘਰ ਚਲ ਜਾਂਦੇ, ਕਦੀ ਕਿਸੇ ਘਰ ਚਲ ਜਾਂਦੇ। ਜੇ ਮੈਂ ਅੱਗੋਂ ਕਹਿੰਨੀ ਆ ਤੇ ਅੱਗੋਂ ਮੇਰੇ ਨਾਲ ਲੜਨ ਲੱਗ ਪੈਂਦੇ ਆ।
ਮੈਂ ਵੀ ਕੀ ਕਰਿਆ ਕਰਾਂ?
ਹੁਣ ਕਿੱਧਰ ਗਈ ਆ?
ਗਿਆ ਤੇ ਹੁਣ ਕਿਤੇ ਨਹੀਂ ਹੈਗੇ, ਹੁਣ ਤੇ ਅੰਦਰ ਹੀ ਗਿਆ ਵਾ।
ਹਾਂ ਹਾਂ
ਪਰ ਮੈਨੂੰ ਕਹਿੰਦੇ ਮੈਂ ਜੋਤੀ ਘਰ ਜਾਣਾ ਵਾ, ਮੈਨੂੰ ਕੰਮ ਵਾ, ਮੈਂ ਘਰ ਦਾ ਹੀ ਕੋਈ ਕੰਮ ਕਰਨ ਚੱਲੀ ਆ।
ਅੱਛਾ,
ਤੇ ਮੈਂ ਕਿਹਾ ਮੈਨੂੰ ਦੱਸ ਦਿਓ ਫਿਰ ਜੋਤੀ ਘਰ ਕੀ ਕਰਨ ਜਾਣਾ ਵਾ?
ਹਾਂ,
ਤੇ ਕਹਿੰਦੇ ਮੈਂ ਪੈਸੇ ਲੈਣ ਜਾਣਾ ਵਾ ਤੇ ਤੂੰ ਲੈ ਆ।
ਪੈਸੇ ਲੈਣ?
ਆਹੋ, ਮੈਂ ਤੇ ਕਿਹਾ, ਮੈਂ ਕਿਹਾ ਤੁਹਾਡੇ ਘਰ ਪੈਸੇ ਹੈ ਨਹੀਂ ਆ। ਕਹਿੰਦੇ ਹੈਗੇ।
ਨਹੀਂ ਮੈਨੂੰ ਤਾਂ ਕਹਿੰਦੀ ਆ ਵੀ ਮੈਂ ਉਦਾਂ ਚੱਲੀ ਆ, ਫਿਰ ਮੈਨੂੰ ਤਾਂ ਕੋਈ ਗੱਲ ਨਹੀਂ। ਮੈਨੂੰ ਆਂਦੀ, ਮੈਂ ਕਿਹਾ ਵੀ ਦੱਸਾਂ ਕੀ ਕਰਨ ਜਾਣਾ? ਆਖੇ ਮੈਂ ਉਦਾਂ ਹੀ ਜਾਣਾ।
ਤੇ ਮੈਨੂੰ ਕਹਿੰਦੇ ਤੂੰ ਪੈਸੇ ਲੈ ਕੇ ਆ, ਤੂੰ ਲੈ ਆ ਪੈਸੇ। ਤੇ ਮੈਂ ਕਿਹਾ ਪੈਸੇ ਘਰ ਹੈਗੇ ਆ, ਇਹ ਮੈਨੂੰ ਵੀਹ ਹਜ਼ਾਰ ਰੁਪਈਆ ਦੇ ਦੇ, ਮੈਨੂੰ ਜ਼ਰੂਰਤ ਆ ਪੈਸਿਆਂ ਦੀ, ਇੰਨੇ ਪੈਸਿਆਂ ਦੀ ਜ਼ਰੂਰਤ ਆ।
ਮੈਂ ਨਾ ਇਹਨੇ ਸੁੱਟ ਕਰਨੀ ਆ, ਇਹ ਹੈ ਹੀ ਸ਼ਦੈਣ ਵਾ ਲੱਗਦੀ।
ਆਹ ਮੈਨੂੰ ਉੱਥੇ।
ਇਹਨੂੰ ਬੋਲਣ ਦਾ ਹੀ ਗੁਰਪ੍ਰੀਤ, ਇਹਨੂੰ ਬੋਲਣ ਦਾ ਹੀ ਆ ਬਸ, ਇਹਨੂੰ ਹੋਰ ਕੋਈ ਨਹੀਂਗਾ। ਇਹ ਬੋਲੀ ਤੁਰੀ ਜਾਂਦੀ ਆ। ਮੇਰੇ ਨਾਲ ਵੀ ਇੱਥੇ ਡਈ ਸੀ, ਮੈਂ ਚੱਲੀ ਆ ਚੱਲੀ, ਮੈਂ ਕਿਹਾ ਵੀ ਨਾ ਜਾ ਜਾ ਜਾਣਾ ਤੇ ਜਾ।
ਪਰ ਭਾਜੀ ਏਦਾਂ ਥੋੜ੍ਹੀ ਚੰਗੇ ਲੱਗੀਦਾ ਵਾ, ਫਿਰ ਮੇਰੇ ਨਾਲ ਹਰ ਗੱਲ ਤੇ ਮੈਨੂੰ ਕੰਮ ਹੀ ਦੱਸੀ ਜਾਂਦੇ ਆ ਤੇ ਫਿਰ ਮ- ਰੋਬ ਵੀ ਮੇਰੇ ਤੇ ਪਾਈ ਜਾਂਦੇ ਵੀ ਗੋਪੀ ਗਲਤ ਆ, ਫਿਰ ਤੁਸੀਂ ਮੈਨੂੰ ਸਮਝਾਉਂਦੇ ਆ ਵੀ ਤੂੰ ਨਾ ਉਹਦੇ ਅੱਗੇ ਬੋਲਿਆ ਕਰ। ਮੈਂ ਤਾਂ ਸਗੋਂ ਬੋਲਦੀ ਹੁੰਦੀ, ਅੱਜ ਫਿਰ ਮੈਂ ਕਿਹਾ ਵੀ ਮੈਂ ਕਰ ਆਉਂਦੀ ਕੰਮ ਫਿਰ।
ਚੱਲ ਆਉਂਦੀ ਆ ਤੇ ਮੈਂ ਆ ਕੇ ਆ ਗਈ ਆ, ਘਰ ਆ ਗਈ ਕਿ ਨਹੀਂ?
ਨਹੀਂ ਘਰ ਹੀ ਆ, ਉਹ ਤੇ ਅੰਦਰ ਚਲੇ ਗਏ ਵਾ। ਮੈਂ ਤਾਂ ਤਾਂ ਇੱਥੇ ਰੁਕੀ ਸੀ, ਮੈਂ ਤੁਹਾਨੂੰ ਮਤਲਬ ਕਿ ਦੱਸਣਾ ਸੀਗਾ ਵੀ ਏਦਾਂ ਕਰਦੇ ਆ।
ਅੱਛਾ, ਨਹੀਂ ਤੇ ਮੈਨੂੰ ਲੱਗਦਾ ਇਹਦਾ ਫਾਂਡਾ ਕਰਨਾ ਹੀ ਪੈਣਾ ਵਾ, ਇਹਨੇ ਇਦਾਂ ਨਹੀਂ ਗਾ ਹਟਣਾ।
ਪਰ ਇਹ ਤਾਂ ਥੋੜੀ ਗੱਲ ਹੈਗੀ। ਕਹਿੰਦੇ ਤੁਸੀਂ ਤਾਂ
ਚੰਗੇ ਭਲੇ ਘਰ ਵਸਣ ਡਏ ਅਸੀਂ ਆਪਣੇ ਘਰ ਦੇ ਵਿੱਚ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇਰੇ ਵੱਲੋਂ ਤਾਂ ਕੋਈ ਸਾਨੂੰ ਸ਼ਿਕਾਇਤ ਨਹੀਂ ਗੀ। ਹੁਣ ਇਹਦੇ ਵੱਲੋਂ ਰੌਲਾ ਪਾਈ ਤੁਰੀ ਜਾਂਦੀ ਆ ਇਹ, ਤੇ ਇਹਦਾ ਮੈਨੂੰ ਲੱਗਦਾ ਇਲਾਜ ਕਰਨਾ ਹੀ ਪੈਣਾ।
ਤੇ ਕਹਿੰਦੇ ਤੁਸੀਂ ਰ- ਦੂਜਾ ਨਾ ਅਮ, ਗੰਢੇ ਆ ਤੁਸੀਂ ਪਿਆ, ਤੁਹਾਡੇ ਕੋਲ ਪੈਸੇ ਹੈਗੇ ਆ। ਭਾਜੀ ਤੁਹਾਨੂੰ ਕਿਹੜਾ ਭੁੱਲ ਵਾ ਸਾਡੇ ਕੋਲ ਕਿੰਨੇ ਕੁ ਪੈਸੇ ਆ?
ਭਾਵੇਂ ਗੰਡੇ ਵੀ ਹੋਈਏ, ਤੁਹਾਡੇ ਕੋਲ ਪੈਸੇ, ਸਾਡੇ ਕੋਲ ਪੈਸੇ, ਸਾਡੇ ਆਪਣੇ ਹੀ ਆ। ਮੈਂ ਨਹੀਂ ਦੂਜ ਮੰਨਦਾ ਵੀ ਇਹ ਦੂਜੇ ਕੋਈ ਤੁਹਾਡੇ ਕੋਲ ਆ ਤੇ ਸਾਡੇ ਕੋਲ, ਮੈਂ ਤੇ ਇਦਾਂ ਕਹਿੰਦਾ ਹੀ ਨਹੀਂ।
ਆ
ਮੈਂ ਨਾ ਸ਼ੁਕਰ ਆ ਕਿਤੇ ਇੱਕ ਕੋ ਹੈਗੇ ਆ, ਠੀਕ ਆ, ਕੋਈ ਨਹੀਂ ਲੋੜ ਪਊ ਤੇ ਵਰਤ ਲਾਂਗੇ। ਇਹ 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 ਖੜਿਆ ਕੀ ਹੈ ਹੈ ਉਹ ਤੇ ਮੈਂ ਨਾ ਵੀ ਉਧਰ ਕਿਉਂ ਲੈਣ ਜਾਣਾ?
ਉਹ ਤੇ ਫਿਰ ਗੁਆਂਢੀਆਂ ਕੋਲ ਮੰਗਣ ਦੀ ਕੀ ਲੋੜ ਆ? ਵੀ ਗੁਆਂਢੀਆਂ ਕੋਲ ਮੰਗਣ ਦੀ ਕੀ ਫੇਰ ਲੋੜ ਆ?
ਕੀ ਮਾਲਕ ਨੇ ਸਭ ਕੁਝ ਦਿੱਤਾ ਸਾਨੂੰ, ਕਿਹੜੀ ਚੀਜ਼ ਦੀ ਘਾਟ ਵਾ? ਇਹ ਐਵੇਂ ਜਾਣ ਕੇ ਇਦਾਂ ਕਰਦੀ ਆ।
ਜਾਣ ਕੇ ਕਿ ਫਿਰ ਮੇਰੇ ਦੁਆਲੇ ਹੋਏ ਰਹਿੰਦੇ ਹਰ ਗੱਲ ਤੇ ਮੇਰੇ, ਤੂੰ ਮੀਸ ਨਹੀਂ ਆ, ਤੂੰ ਏਦਾਂ ਕਰਦੀ, ਤੂੰ ਏਦਾਂ ਕਰਦੀ ਆ। ਫਿਰ ਮੈਂ ਵੀ, ਮੈਨੂੰ ਬਹੁਤ ਗੁੱਸਾ ਆਉਂਦਾ ਏਦਾਂ, ਫਿਰ ਮੈਂ ਵੀ ਕੀ ਕਰਾਂ?
ਚੱਲ ਅੱਛਾ ਕੋਈ ਨਹੀਂ, ਤੂੰ ਗੁੱਸਾ ਨਾ ਕਰ, ਮੈਂ ਕਰਦਾ ਇਹਦਾ ਫਾਂਡਾ ਫੂੰਡਾ। ਇਦਾਂ ਨਹੀਂ ਗੱਲ ਬਣਨੀ, ਇਹ ਤੇ ਹਟਣਾ ਹੀ ਨਹੀਂ ਇਸ ਤਰ੍ਹਾਂ ਦੇ ਨੇ।
ਹਰ ਗੱਲ ਤੇ ਮੇਰੇ ਦੁਆਲੇ ਜੋ ਸ਼ਾਮਾਂ ਨੂੰ ਨਿਕਲ ਜਾਣਾ, ਆਹ ਵੀ ਕੰਮ ਕਰ ਲਈ, ਆਹ ਵੀ ਕੰਮ ਕਰ ਲਈ। ਮੈਂ ਜਿੱਦਾਂ ਘਰ ਚ ਨੌਕਰਾਣੀ ਰੱਖੀ ਆ। ਆਪੇ ਭਾਜੀ ਪੁੱਛਣਗੇ ਤੇ ਸਹੀ ਅੱਜ।
ਕਰਦੀ ਰਹੋ ਕੰਮ ਆਪੇ।
ਜਾ ਹੀ ਜੋਤੀ ਘਰੋਂ।
ਜੋਤੀ ਘਰ ਮੈਂ ਕਰਨ ਜਾਣਾ, ਜਦੋਂ ਡੱਕਾਂ ਪਾਉਣ ਡੇ ਸਾਰੇ ਜਾਣੇ, ਤੇ ਮੈਂ ਜੋਤੀ ਘਰ ਕੀ ਕਰਨਾ ਸੀ?
ਕੀ ਤੈਨੂੰ ਡੱਕਾ ਪੈ ਗਿਆ, ਕੀ ਤੈਨੂੰ ਮਗਰੋਂ ਆਵਾਜ਼ਾਂ ਪੈ ਗਈਆਂ ਕਿ ਬਿੱਲੀ ਰਸਤਾ ਕੱਟ ਗਈ ਆ?
ਪਹਿਲਾਂ ਤਾਂ ਗੋਪੀ ਨੇ ਡੱਕਾਂ ਪਾਤੀਆਂ, ਮੈਂ ਜਾਨੀ ਆ ਮੈਂ ਜਾਨੀ, ਮੈਂ ਤੂੰ ਚੱਲ ਜਾ।
ਮੈਂ ਨਾ ਕਿੱਦਾਂ ਦੀਆਂ ਤੂੰ ਗੱਲਾਂ ਕਰਦੀ ਆ, ਮੈਨੂੰ ਕੁਛ ਦੱਸਦੀ ਆ, ਗੋਪੀ ਨੂੰ ਕੁਛ ਦੱਸਦੀ ਆ।
ਤੁਹਾਨੂੰ ਕੁਛ ਦੱਸ ਦੀ, ਗੋਪੀ ਨੂੰ ਕੁਛ ਦੱਸ ਦੀ।
ਆਹੋ
ਕੀ ਤੁਹਾਨੂੰ ਦੱਸ ਦਿੱਤਾ ਵਾ, ਕੀ ਕਹਿਤਾ ਵਾ?
ਵੇ ਲੈ ਤੈਨੂੰ ਨਹੀਂ ਪਤਾ, ਨਾਲੇ ਤੂੰ ਹੱਸੀ ਜਾਂਦੀ ਆ, ਤੈਨੂੰ ਪਤਾ ਤਾਂ ਹੈ ਲੱਗ ਗਿਆ।
ਹਾਏ ਹੱਸਣਾ ਮਾੜੀ ਗੱਲ ਵਾ? ਹੱਸਣਾ ਤੇ ਚੰਗੀ ਗੱਲ ਵਾ, ਹੱਸੋ ਖੇਡੋ।
ਨਹੀਂ ਉਧਰ ਪੈਸੇ ਮੰਗਣ ਚੱਲੀ ਸੀ।
ਕਿਹੜੇ ਪੈਸੇ?
ਲੈ ਕਿਹੜੇ ਪੈਸੇ?
ਹਾਏ, ਪੈਸੇ ਮੈਂ ਕਰਨ ਨੂੰ ਮੰਗਣ ਜਾਣਾ ਸੁੱਖੀ ਸਾਂਦੀ, ਸਾਡੇ ਘਰ ਕਿਤੇ ਪੈਸਿਆਂ ਦਾ ਘਾਟਾ ਵਾ?
ਗੋਪੀ ਮੈਨੂੰ ਆਂਦੀ ਆ ਵੀ ਇਹ ਪੈਸੇ, ਆਂਦੀ ਮੈਨੂੰ ਆਂਦੀ ਆ ਵੀ ਮੈਂ ਪੈਸੇ ਲੈ ਚੱਲੀਆਂ ਲੈਣ, ਮੈਨੂੰ ਜਾਂ ਫਿਰ ਤੂੰ ਦੇ ਦੇ ਵੀਹ ਹਜ਼ਾਰ ਰੁਪਈਆ।
ਹਾਏ ਕਿੱਡੀ ਚਲਾਕ ਬਾਬਾ, ਇਹਦਾ ਇਰਾਦਾ ਵਾ ਵੀ ਅੱਜ ਲੜੇ ਨੀ ਗੇ ਤੇ ਇਹਨਾਂ ਦੀ ਮੈਂ ਕੁੰਡੀਆਂ ਫਸਾਵਾਂ, ਲੜਾਵਾਂ ਇਹਨਾਂ ਨੂੰ।
ਅੱਛਾ।
ਇਹਨਾਂ ਨੀ ਪਤਾ ਵੀ ਉੱਥੋਂ ਲੜ ਕੇ ਹੀ ਆਏ ਹਵੇਲੀ ਦੇ ਵਿੱਚੋਂ।
ਨਹੀਂ, ਉਹ ਝੂਠ ਬੋਲਦੀ ਹੈ, ਤੂੰ ਸੱਚ ਬੋਲਦੀ ਹੈ।
ਤੇ ਹੋਰ ਮੈਂ ਸੱਚ ਬੋਲਦੀ, ਮੈਨੂੰ ਕੀ ਲੋੜ ਪੈਸੇ ਲੈਣ ਜਾਣ ਦੀ ਕਿਸੇ ਦੇ ਘਰ ਲੜਿਆ? ਹੱਦ ਹੋ ਗਈ ਉਹ ਗੋਪੀ ਵਾਲੀ। ਮਾਰਾਂ ਆਵਾਜ਼ ਮੈਂ ਉਹਨੂੰ ਹੁਣੇ ਫਿਰ।
ਨਹੀਂ, ਤੂੰ ਕੀ ਆਵਾਜ਼ ਮਾਰਨੀ, ਮੈਂ ਹੀ ਆਵਾਜ਼ ਮਾਰ ਦਿੰਦਾ।
ਆਵਾਜ਼ ਮਾਰ ਲੈਣਾ, ਤੁਸੀਂ ਕਰਨ ਨੂੰ ਆਵਾਜ਼ ਮਾਰਨੀ ਆ?
ਮੈਂ ਮਾਰਾਂ ਆਵਾਜ਼? ਹੋਰ ਕਿਹਨੇ ਮਾਰਨੀ ਆ?
ਮੈਂ ਆਪੇ ਆਵਾਜ਼ ਮਾਰ ਲੂੰਗੀ, ਮੈਂ ਆਪੇ ਗੱਲ ਕਰ ਲੈਨੀ ਆ।
ਨਹੀਂ ਨਹੀਂ, ਮੈਂ ਇੱਥੇ ਆਵਾਜ਼ ਤੇਰੇ ਮੂੰਹ ਤੇ ਮਾਰ ਕੇ ਲਿਆਉਣਾ ਤਾਂ ਇੱਥੇ ਪਤਾ ਲੱਗ ਜਾਂਦਾ ਨਹੀਂ।
ਮੇਰੀ ਸੁਣੋ ਗੱਲ,
ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਹੀ ਹੈ।
ਤੇ ਜਾਓ ਕਰ ਦੋ ਫਿਰ, ਮੈਨੂੰ ਕੋਈ ਡਰ ਵੀ ਨਹੀਂ ਹੈਗਾ ਏਡਾ। ਕਿਸੇ ਨੇ ਕਿਸੇ ਦੇ ਘਰ ਜਾਣਾ ਹੀ ਨਹੀਂਗਾ।
ਤੂੰ ਚਲਾਕੀਆਂ ਛੱਡਣੀਆਂ ਨਹੀਂ ਗਿਆ, ਮੈਨੂੰ ਕੁਛ ਦੱਸਣ ਡਈ ਤੂੰ।
ਫੇਰ ਉਹ ਗੱਲ, ਜਾਂ ਮੈਂ ਨਹੀਂ ਕਿਸੇ ਦੇ ਘਰ ਜਾਂਦੀ ਬਾਬਾ। ਇਹਦਾ ਮਤਲਬ ਵੀ ਜੇ ਮੈਂ ਕੱਲ ਮਨਪ੍ਰੀਤ ਘਰ ਗਈ ਤਾਂ ਉਧਰੋਂ ਪੈਸੇ ਲੈਣ ਗਈ ਮੈਂ। ਪੈਸੇ ਮੈਂ ਕਿਉਂ ਲੈਣੇ, ਮੈਨੂੰ ਇਹ ਵੀ ਗੱਲ ਦੱਸੋ ਨਾ। ਮੈਂ ਪੈਸੇ ਲੈਣ ਜਾਊਂਗੀ ਤੇ ਲੋਕੀ ਮੇਰੇ ਸਿਰ 'ਚ ਖੇ ਨਾ ਪਾਉਣਗੇ ਕਿ ਐਡਾ ਤਗੜਾ ਇਹਨਾਂ ਦਾ ਘਰ ਵਾ, ਇੰਨੇ ਪੈਲੀ ਬੰਨੇ ਵਾਲੇ ਤੇ ਪੈਸੇ ਲੋਕਾਂ ਦੇ ਘਰਾਂ 'ਚ ਮੰਗਦੀ ਫਿਰਦੀ ਆ।
ਤੇ ਤੂੰ ਘਰਾਂ 'ਚ ਕੀ ਕਰਦੀ ਫਿਰਦੀ, ਲੋਹੜੀਆਂ ਮੰਗਦੀ ਫਿਰਦੀ ਫਿਰ? ਤੂੰ ਕਿੱਧਰ ਕਿੱਧਰ ਤੁਰੀ ਫਿਰਦੀ ਹੈ? ਕਦੀ ਮਨਪ੍ਰੀਤ ਘਰ ਚਲ ਗਈ, ਕਦੀ ਜੋਤੀ ਘਰ ਚਲ ਗਈ, ਕਦੀ ਬੀਬੀ ਨੂੰ ਵੇਖਣ ਚਲ ਗਈ ਬੀਬੀ ਨੂੰ।
ਮੈਂ ਤਾਂ ਕੱਲ ਤੇ ਬੀਬੀ ਨੂੰ ਵੇਖਣ ਚਲ ਗਈ ਆ। ਅੱਜ ਮੈਂ ਓਦਾਂ ਹੀ ਕਹਿੰਦੀ ਵੀ ਮੈਂ ਚੱਲ ਘੜੀ ਕੇ ਚੱਲਨੀ ਗੋਪੀ ਜੋਤੀ ਕੇ ਘਰ, ਤੇ ਗੋਪੀ ਨੇ ਰਸ ਨਾ ਪਾਤਾ ਤੇ ਮੁੜ ਮੁੜ ਤੁਹਾਨੂੰ ਚੁੱਕਣਾ ਦੇਤੀ ਆ। ਲੈ ਵੀ ਮੈਂ ਕਦੀ ਜੋਧੇ ਨੂੰ ਮਾੜੀ ਚੰਗੀ ਗੱਲ ਨਹੀਂ ਕੋਈ ਕਹੀ ਇਹਦੇ ਬਰਖਲਾਫ। ਇਹ ਪਤਾ ਨਹੀਂ ਕਿੱਦਾਂ ਦੀ, ਇਹ ਵੱਖਰੀਆਂ ਹੀ ਘੋੜੀਆਂ ਛੋਹ ਕੇ ਬਹਿ ਜਾਂਦੀ ਆ।
ਉਹ ਆਂਦੀ ਵੀ ਮੈਨੂੰ ਮੇਰੇ ਨਾਲ ਬੋਲੀ ਅੱਜ ਵੇ।
ਹਾਏ ਹਾਏ, ਆਹੋ ਤੇ ਅੱਜ ਤੇ ਉਹ ਬੋਲੀ ਮੇਰੇ ਨਾਲ, ਅੱਜ ਤੇ ਉਹ ਬੋਲੀ ਆ ਮੇਰੇ ਨਾਲ।
ਮੈਂ ਕਿਹਾ ਇਹ ਹਰ ਰੋਜ਼ ਬੋਲਦੀ ਐ, ਇਹ ਤੇਰੇ ਨਾਲ ਬੋਲ ਕੀ ਹੈ?
ਮੈਂ ਤੇ ਚੱਲ ਬੋਲਦੀ ਆ ਰੋਜ਼, ਠੀਕ ਵਾ, ਉਹਦੀ ਤੇ ਜ਼ਬਾਨ ਨੂੰ ਫਾਂਦੀ ਐ ਨੀਗਾ। ਤੂੰ ਨਿੱਕੀ ਆ ਤੇ ਨਿੱਕੀਆਂ ਗੱਲਾਂ ਕਰ।
ਅੱਛਾ, ਤੂੰ ਵੱਡੀ ਐ, ਤੂੰ ਵੱਡੀਆਂ ਕਰਨੀਆਂ ਹਨਾ।
ਮੈਨੂੰ ਤਾਂ ਉਹਨੇ ਜਾਣ ਹੀ ਨੀ ਦਿੱਤਾ, ਉਹ ਤਾਂ ਵੱਡੀ ਬਣ ਗਈ ਸਾਰਿਆਂ ਦੀ ਅੱਜ।
ਨਹੀਂ, ਉਹਨੇ ਤੇਰੀ ਉਹ ਉਹ ਗੱਲ ਵੀ ਤੇਰੀ ਲੱਤ ਨੂੰ ਰੱਸਾ ਪਾ ਲਿਆ ਉਹਨੇ ਹੈ।
ਰੱਸਾ ਪਾਉਣ ਦੀ ਨੀ ਗੱਲ ਹੁੰਦੀ, ਉਹਨੇ ਮੈਨੂੰ ਗੱਲ ਕਰਕੇ ਹੀ ਸਾਰ ਦਿੱਤਾ ਸੀ। ਮੈਂ ਚੱਲ ਜਾਣੀ, ਮੈਂ ਜਾਂ ਤੂੰ ਹੀ ਚੱਲ ਜਾ, ਜਾਂ ਤੂੰ ਹੀ ਜਾ ਫਿਰ ਤੁਰਿਆ ਸ਼ਦਾਈ ਬਣਾਉਂਦੀ ਆ।
ਮੈਂ ਨਾ ਇੰਨੀ ਕੋਮਲ ਵਾਂ, ਤੂੰ ਕਿਤੇ ਤੇਰੇ ਕੋਈ ਇੰਨੀ ਕੋਮਲ ਵਾਂ ਕਿਤੇ ਵੀ ਤੂੰ ਸੜ ਗਈ।
ਲੈ ਵੀ ਮੈਂ ਸਾਰੀ ਦਿਹਾੜੀ ਗੋਹੇ ਦੇ ਮੁਸ਼ਕ ਚ ਰਹਿਨੀ, ਧਾਰਾਂ ਕੱਢਦੀ ਆ ਤੇ ਮੇਰਾ ਨਹੀਂ ਹੈਗਾ ਮੁੱਲ ਮਾਸਾ ਵੀ ਓਦਾਂ। ਇਹ ਮਹਾਰਾਣੀ ਚੌਂਕੇ ਦੀ ਰਾਣੀ, ਖਾਵੇ ਪੀਵੇ ਜੋ ਮਰਜ਼ੀ ਬਣਾ।
ਕੀ ਤੁਸੀਂ ਡਏ ਜੋ ਹੈ ਰੋਜ਼ ਹੀ ਤੁਹਾਡੀ ਕਲਾ, ਰੋਜ਼ ਹੀ ਕਲਾ।
ਉਹ ਆ ਜਾ ਬੀਬੀ, ਆ ਜਾ, ਆ ਜਾ, ਆ ਜਾ।
ਤੇ ਤੂੰ ਫਿਰ ਸਾਹਿਬ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ।
ਉਹ ਬੀਬੀ ਮੈਂ ਕੀ ਕਰਾਂ, ਮੇਰੇ ਆਪ ਔਖਾ ਹੋ ਗਿਆ।
ਬਹਿ ਜਾ ਬੀਬੀ,
ਬਹਿ ਜਾ ਇੱਥੇ ਆ, ਬਹਿ ਜਾ।
ਬਹਿ ਜਾ
ਉਹ ਨਹੀਂ ਵੀ ਕੀ ਆ, ਤੂੰ ਇਹਨਾਂ ਦੀਆਂ ਗੱਲਾਂ 'ਚ ਸਾਡੀ ਤੇਰੀ ਮੇਰੀ ਗੱਲ ਇਹਨਾਂ ਨੂੰ ਚੁਗਣੀ ਆ। ਇਹਨਾਂ ਨੇ ਫੇਰ ਇੱਕੋ ਮਿੱਕੋ ਹੋ ਜਾਣਾ ਦੋਵਾਂ ਜਣੀਆਂ ਨੇ।
ਉਹ ਕੀ ਇਹਨਾਂ ਦੇ ਰੰਜ ਪਾਇਆ ਘਰ ਦੇ ਵਿੱਚ, ਇਹੋ ਜਿਹੀ ਗੱਲ।
ਬੀਬੀ ਪਤਾ ਕੀ ਹੋਇਆ ਵਾ? ਮੈਂ ਤਾਂ ਗੋਪੀ ਨੂੰ ਕਿਹਾ ਵੀ ਮੈਂ ਜੋਤੀ ਘਰ ਚੱਲੀ ਆ ਤੇ ਗੋਪੀ ਨੇ ਇਹਨਾਂ ਨੂੰ ਕਹਿਤਾ ਸੀ ਉਹ ਪੈਸੇ ਲੈਣ ਚੱਲੀ ਆ। ਮੈਂ ਪੈਸਿਆਂ ਦੀ ਗੱਲ ਤੁਹਾਡੇ ਨਾਲ ਕੀਤੀ ਆ ਕੋਈ ਭਲਾ?
ਬਾਬਾ ਤੁਹਾਡੇ ਗਾੜੀ ਹੱਥ ਜੋੜੇ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਤੁਹਾਡੀ, ਕੀ ਤੁਸੀਂ ਕਰਦੀਆਂ ਤੇ ਕੀ ਤੁਸੀਂ ਨਹੀਂ ਕਰਦੀਆਂ।
ਨਹੀਂ, ਉਹ ਫਿਰ ਝੂਠ ਬੋਲਦੀ ਬੀਬੀ। ਉਹ ਆਂਦੀ ਵੀ ਮੈਨੂੰ, ਮੈਂ ਆਂਦੀ ਵੀ ਮੈਂ ਇਹਨੂੰ ਪੁੱਛਿਆ ਵੀ ਕਿੱਧਰ ਚੱਲੀ ਆ, ਆਖੇ ਮੈਂ ਪੈਸੇ ਲੈਣ ਚੱਲੀ ਆ ਤੇ ਜਾਂ ਤੂੰ ਦੇ ਦੇ ਮੈਨੂੰ ਆਖੇ ਵੀਹ ਹਜ਼ਾਰ ਰੁਪਈਆ।
ਝੂਠ ਬੋਲਦੀ ਆ।
ਇਹਨੇ ਵੀਹ ਹਜ਼ਾਰ ਤੋਂ ਇਹਨੇ ਸੁੱਟ ਕਰਨੀ, ਇਹਨੇ ਬੰਦਾ ਪੁੱਛੇ ਵੀ ਤੂੰ ਸੁੱਟ ਕਰਨੀ ਉੱਥੇ।
ਹਾਏ ਮੈਂ ਕਦੋਂ ਆਖਿਆ ਤੂੰ ਦੇ ਦੇ ਪੈਸੇ?
ਤੈਨੂੰ ਦੱਸ ਪੈਸੇ ਨਾ ਵਿਆਹ ਦੇ ਵਿੱਚ ਮਿਲਣਗੇ।
ਬੀਬੀ ਮੈਂ ਆਖੀ ਨਹੀਂ ਇਹ ਗੱਲ, ਐਵੇਂ ਆਖੀ ਜਾਂਦੀ, ਮੇਰਾ ਝੂਠਾ ਨਾ ਲਾਈ ਜਾਂਦੀ, ਮੈਨੂੰ ਘਰੋਂ ਕਢਾਉਣ ਨੂੰ ਫਿਰਦੀ।
ਲੈ
ਮੈਨੂੰ ਲੱਗਦਾ ਇਹਨੇ ਵਿਆਹ ਹੀ ਨਹੀਂ ਵੇਖਣ ਦੇਣਾ।
ਤੂੰ ਏਦਾਂ ਕਰ, ਤੂੰ ਵਿਆਹ ਜਾ, ਤੂੰ ਚੱਲ ਜਾ, ਅਸੀਂ ਆਪੇ ਆ ਜਾਂਗੇ।
ਮੈਂ ਤਾਂ ਵਿਆਹ ਚੱਲ ਗਈ, ਮੇਰਾ ਦਸ ਦਿਨ ਪੰਦਰਾਂ ਦਿਨ ਮਗਰੋਂ ਆਉਣਾ ਹੀ ਨਹੀਂਗਾ, ਵੇਖਿਓ।
ਮੈਂ ਕਿਹਾ ਤੂੰ ਮਹੀਨਾ ਨਾ ਆਵੀਂ, ਉਹ ਜਿੰਨਾ ਚਿਰ ਕਦੀ ਲੈਣ ਜਾਣਗੇ ਆਉਣ ਲੈ ਕੇ ਆਉਣਗੇ, ਤੂੰ ਏਦਾਂ ਕਾਰੋਬਾਰ ਕਰਦੀ ਰਵੀਂ ਤੂੰ ਉੱਥੇ।
ਆਹੋ ਤੁਸੀਂ ਤਾਂ ਮੈਨੂੰ ਅੱਗੇ ਕੱਢ ਕੇ ਖੁਸ਼ਵਾ ਕਰ ਘਰੋਂ ਵੀ ਜਾ ਜਾ।
ਮੁੜ ਕੇ ਮਗਰੋਂ ਤੇਰੀ ਆਹ ਗੱਲ ਕਰ ਦਿੰਦੀ ਉਹ।
ਦੱਸ ਕੱਢ ਕੇ ਤੈਨੂੰ ਕੱਢਣ ਵਾਸਤੇ ਹੀ ਲਿਆਂਦਾ ਹੈਗਾ।
ਤੇ ਕਹਿਣ ਤੇ ਡਿਆ ਨਾ ਜਾ ਤੂੰ, ਅਸੀਂ ਸਾਰੇ ਕਾਰ ਵਿਹਾਰ ਕਰਕੇ।
ਤੂੰ ਆਪੇ ਆਂਦੀ ਨਾ ਮੈਂ ਨਹੀਂ ਆਉਣਾ ਦਸ ਦਿਨ।
ਉਹ ਤਾਂ ਤੇਰਾ ਜਵਾਨ ਹੋਇਆ, ਹੁਣ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਤੇ ਇਹਨੇ ਨਹੀਂ ਜਾਣਾ ਮੇਰੇ ਨਾਲ, ਲੈਣ ਜਾਣਾ ਲੈਣ ਆਉਣਾ ਦੂਜਿਆਂ ਨੂੰ ਦੱਸਦਾ, ਤੇ ਤੁਸੀਂ ਨਹੀਂ ਜਾਣਾ।
ਇੱਕ ਹੀ ਪ੍ਰਧਾਨ ਬੜੀ ਉੱਥੇ ਚਾਹੀਦੀ ਆ, ਸਾਰੇ ਨਹੀਂ ਉੱਥੇ ਜਾ ਕੇ ਬਹਿ ਜਾਣਾ ਟੱਬਰ ਨਹੀਂ।
ਫਿਰ ਮੈਂ ਤਾਂ ਹੈਗੀ ਆ, ਮੇਰੇ ਤੇ ਫਿਰ ਪੁੱਛ ਕੇ ਸ਼ਵਾ, ਮੈਨੂੰ ਤੇ ਅਗਲੇ ਪੁੱਛ ਕੇ ਪੈਰ ਪੁੱਟਦੇ ਆ।
ਹਾਂ ਬਸ ਠੀਕ ਆ। ਨਹੀਂ
ਨਹੀਂ ਜੇ ਇਹਨੇ ਹੁਣ ਘਰ ਦਾ ਕੰਮ ਨਹੀਂ ਕੋਈ ਕਰਨਾ ਹੈ, ਤੇ ਜਦੋਂ ਜਦੋਂ ਜਾਣਾ ਹੋਊਗਾ ਉਦੋਂ ਆ ਜਾ ਕਰੂਗਾ।
ਐਵੇਂ ਉਹ ਗੱਲ ਵੀ ਮੈਂ ਉੱਥੇ ਉਹ ਗੱਲ ਸਹੁਰਿਆਂ ਦੇ ਮੈਂ
ਹੁਣ ਇਹ ਉੱਥੇ ਬੈਠਾ ਚੰਗਾ ਲੱਗਦਾ, ਤੂੰ ਬੈਠੀ ਚੰਗੀ ਲੱਗਦੀ ਆ।
ਬੀ- ਬੀਬੀ
ਆਹੋ ਲੋਨੀ ਖਾਨਾ ਕਰੀ ਜਾਓ ਤੇ ਅਸੀਂ ਚੰਗੇ ਆ, ਜਿੱਦਣ ਅਸੀਂ ਆਖੋ ਨਹੀਂ ਕਰਨਾ ਤੇ ਉਦਣ ਅਸੀਂ ਬੁਰੇ ਆ।
ਆਹ
ਨਹੀਂ, ਮੈਂ ਸਹੁਰਿਆਂ ਦੇ ਉੱਥੇ ਬੈਠਾ ਚੰਗਾ ਲੱਗੂ?
ਨਹੀਂ ਚੰਗੇ ਲੱਗੀਦਾ।
ਇੱਕ ਦਿਨ ਹੋਇਆ, ਦੋ ਦਿਨ ਹੋਇਆ, ਕੋਈ ਗੱਲ ਨਹੀਂ, ਵਿਆਹ ਵੇਖਿਆ ਆਪਣੇ ਘਰ ਆਓ, ਹੈਂ ਫੇਰ ਚੱਲ ਜਾਂਗੇ।
ਆਹੋ ਤੇ ਮੁੜ ਕੇ ਜਦੋਂ ਜਾਣਾ ਫੇਰ ਚੱਲ ਜੂਗਾ।
ਕਿਤੇ ਹੈ ਮਲੇਖ ਵਾਏ ਵੀ।
ਤੇ ਤੂੰ ਚੱਲ ਜੇ ਰਹਿਣਾ ਹੋਊ ਤਾਂ ਤੂੰ ਰਹਿ ਪਈ।
ਕੁਛ ਨੀ ਹਾਲ, ਤੁਸੀਂ ਤਾਂ ਸਾਰੇ ਬਾਬਾ ਇੱਕੋ ਰੱਸੇ ਹੋ ਗਏ ਆ ਨਾ। ਮੇਰੇ ਕੋਲ ਸਾਰਿਆਂ ਨਾਲ ਨੀ ਵਾਰਿਆ ਜਾਣਾ। ਅੱਗੇ ਮੇਰੇ ਨਾਲ ਤੇ ਗੋਪੀ ਕੱਲੀ ਪ੍ਰਧਾਨ ਹੈਗੀ, ਹੁਣ ਸਾਰਾ ਟੱਬਰ ਹੀ ਮੇਰੇ ਮਗਰ ਪੱਛੀ ਦੀ ਲੋ ਲੈ ਕੇ ਪੈ ਗਿਆ ਵਾ।
ਕੀ ਪਤਾ ਤੁਹਾਨੂੰ ਕੀ ਹੋ ਗਿਆ, ਬੜੀਆਂ ਸੋਹਣੀਆਂ ਵੱਸਦੀਆਂ ਹੈਗੀਆਂ। ਹੁਣ ਤੁਹਾਡੀ ਜਿੱਦਣ ਦਾ ਵਿਆਹ ਧਰਿਆ ਉਦਣ ਦੀਆਂ ਇਹਨਾਂ ਨੇ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ।
ਬੀਬੀ ਪਤਾ ਕੀ ਗੱਲ ਆ, ਇਹ ਕਰਨ ਪੈਂਦੀ ਆ ਆਪਣੇ ਆਪ 'ਚ ਚਲਾਕੀ, ਤੇ ਚਲਾਕੀ ਦਾ ਇਹਨੂੰ ਢੰਗ ਤਰੀਕਾ ਨਹੀਂ ਗਾ ਕਰਨ ਦਾ ਕੋਈ ਵੀ। ਸਾ ਮੇਰੇ ਕੋ ਗੱਲ ਕੋਈ ਕਰ ਦਿੰਦੀ, ਉਹ ਕੋ ਕੋਈ ਕਰਦੀ, ਇਹਨੂੰ ਇਹਨਾਂ ਨਹੀਂ ਪਤਾ ਵੀ ਅਸੀਂ ਇੱਕੋ ਘਰ ਦੇ ਵਿੱਚ ਪਰਿਵਾਰ ਵਾ, ਇੱਕ ਦੂਜੇ ਕੋ ਗੱਲ ਤੇ ਮੇਰੀ ਉਸੇ ਲੀਕ ਹੋ ਜਾਣੀ ਆ, ਤੇ ਇਹਨੂੰ ਪਤਾ ਨਹੀਂ ਲੱਗਦਾ।
ਆ ਹੈ ਤਾਂ ਅਸੀਂ ਇੱਕੋ ਹੀ ਆ, ਹੋ ਜਾਣੀ ਆ। ਮੈਂ ਜਰਾ ਕੁ ਬਾਹਰ ਚਲ ਜਾਂਦੀ ਆ ਨਾ, ਮਗਰੇ ਹੀ ਮੇਰੇ ਤੁਰ ਪੈਂਦੀਆਂ। ਆਖਦੀ ਪਤਾ ਨਹੀਂ ਬੀਬੀ ਨੇ ਬੀਬੀ ਨੇ ਅੱਗੇ ਇਹਨਾਂ ਦਾ ਕੀ ਕੀਤਾ ਵਾ ਤੇ ਜਿਹੜਾ ਹੁਣ ਬੀਬੀ ਨੇ ਚੁਗਲੀਆਂ ਕਰ ਲਈਆਂ ਜਾ ਕੇ।
ਇਹਨੇ ਇਹਨੇ ਇਹਨਾਂ ਨੇ ਮੈਨੂੰ ਲੱਗਦਾ ਵੀ ਸਾਨੂੰ ਵਸਦਿਆਂ ਰਹਿਣ ਨਹੀਂ ਦੇਣਾ।
ਬਹੁਤ ਤੰਗ ਹੋਏ ਆ।
ਇੱਕੋ ਇੱਕੋ ਗੱਲ ਹੀ ਜੋ ਇਹਨਾਂ ਨੇ ਇੱਕੋ ਗੱਲ ਫੜੀ ਵੀ ਕਿਸ ਤਰ੍ਹਾਂ ਕੋਈ ਗੱਲ ਹੋਵੇ ਤੇ ਅਸੀਂ ਅੱਡ ਹੋ ਜਾਈਏ, ਅਸੀਂ ਅੱਡ ਹੋ ਜਾਈਏ।
ਐਵੇਂ ਆਂਦੀ ਆ ਗੱਲ, ਆਂਦੀ ਵੀ ਤੂੰ ਗੱਲ ਕਰ ਤੇ ਮੈਂ ਤੈਨੂੰ ਪਿੰਡੋਂ ਕੱਢਾਂ, ਉਹ ਗੱਲ ਹੋ ਗਈ ਸਾਡੇ ਵਾਲੀ ਹੁਣ।
ਬੀਬੀ ਇੱਕੋ ਗੱਲ ਮੈਂ ਤੈਨੂੰ ਦੱਸਦਾ ਸੱਚੀ, ਇਹ ਜੋ ਅੱਡ ਹੋਣ ਨੂੰ ਫਿਰਦੀ, ਮੈਂ ਸਿੱਧੀ ਗੱਲ ਦੱਸਾਂ, ਇਹ ਰੰਜ ਤਾਂ ਪਾਉਂਦੀ।
ਅੱਡ ਹੋ ਕੇ ਇਹਨੇ ਕੀ ਕਰ ਲੈਣਾ ਵਾ ਦੱਸ ਮੈਨੂੰ।
ਮੈਨੂੰ ਨਹੀਂ ਪਤਾ ਇਸ ਗੱਲ ਦਾ ਕੀ ਕਰਨਾ ਕੀ ਨਹੀਂ। ਨਹੀਂ ਤੇ ਜਿਹੜਾ ਕੌ- ਇਹਨੂੰ ਚੁ- ਕੁੱਲ- ਕੌਲੀ ਚਮਚਾ ਦੇਣਾ ਵਾ ਸਾਨੂੰ ਦੇ ਤੇ ਅੱਡ ਹੋਈਏ। ਇਹ ਇਹਨੂੰ ਠ- ਇਹਦੇ ਕਾਲਜੇ ਠੰਡ ਪੈ ਜੇ।
ਮੈਂ ਤਾਂ ਤੈਨੂੰ ਇਹੋ ਹੀ ਆਂਦੀ ਸੀ, ਮੈਂ ਤਾਂ ਪੁੱਤ ਤੈਨੂੰ ਇਹੋ ਹੀ ਆਂਦੀ ਸੀ ਵੀ ਮੇਰੇ ਜੀ ਦੇ ਅੱਡ ਨਾ ਹੋਇਓ, ਮੈਂ ਮੁੱਕ ਜੂ ਮੁੱਕ ਜੂਗੀ ਤੇ ਹੋ ਜਿਓ, ਅੱਡ ਹੋ ਕੇ ਕੀ ਕਰ ਲੋਗੇ ਤੁਸੀਂ?
ਉਹ ਮੈਂ ਆਨਾ ਨਹੀਂ, ਮੈਂ ਕਿਹੜਾ ਆਨਾ ਵਾ। ਇਹਨੇ ਫਿਰ ਨਿੱਕੀ ਇਹਦੇ ਨਿੱਕੀ ਤੇ ਗੋਪੀ ਨਾਲ ਇਹਨੇ ਲੜੀ ਜਾਣਾ ਹੀ ਜੇ ਆਪਾਂ ਨਾ ਨਾ ਅੱਡ ਹੋਏ, ਇਹਨੇ ਲੜੀ ਤੁਰੀ ਜਾਣਾ ਵੇਖ ਲਈ। ਇਹਨੇ ਕੋਈ ਨਾ ਕੋਈ ਕੋਈ ਨਾ ਕੋਈ ਰੰਜ ਪਾਈ ਰੱਖਣਾ ਵੀ
ਮੈਂ ਅੱਡ ਤੁਹਾਨੂੰ ਕੀ ਕਰਨਾ, ਭਰਾ ਭਰਾ ਸਲਾਹ ਕਰ ਲਓ ਤੇ ਹੋ ਜਿਓ ਅੱਡ।
ਉਹ ਮੁੜ ਕੇ ਮੈਂ ਕਿਹਾ ਫੇਰ ਇਹਨੇ ਪਤਾ ਪਤਾ ਨਹੀਂ ਵੀ ਕਿਹੜੀ ਤੀਲ ਕਿੱਥੇ ਬਾਲ ਦੇਣੀ ਹੈ ਤੇ ਮੁੜ ਕੇ ਲੜਾਈ ਹੋਊਗੀ ਸਾਡੀ, ਤੇ ਫੇਰ ਅੱਡ ਹੋਏ ਤੇ ਕੀ ਹੋਏ, ਤੇ ਜੇ ਆਪਾਂ ਕੂੰਦੇ ਬੋਲਦੇ ਹੋ ਜੀ ਤੇ ਉਹ ਫਿਰ ਚੰਗਾ।